ਉਹਦਾ ਰਿਪੇਅਰ ਦਾ ਰੱਖਿਆ ਵਾ।
ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਅੱਜ ਰੱਬ ਵੀ ਬਹੁਤ ਸੋਹਣਾ ਦਿਆਲ ਹੋਇਆ ਵਾ ਤੇ ਮਸ਼ੀਨ ਪਹੁੰਚ ਚੁੱਕੀ ਹੈ ਇੱਧਰ। ਮਾਮਾ ਜੀ ਹੁਣੀ ਆ ਗਏ। ਸਵੇਰ ਦਾ ਟਾਈਮ ਹੋ ਗਿਆ 7, 7:30 ਵਜੇ ਦਾ। ਤੇ ਪਨੀਰੀ ਉਹ ਟਰਾਲੀ ਦੇ ਵਿੱਚ ਆਪਾਂ ਕੱਲ ਲੋਡ ਕਰਵਾ ਲਿਆ ਤੇ ਉਹਦੇ ਵਿੱਚ ਲੋਡ ਕਰੀ ਵੀ ਆ ਤੇ ਹੁਣ ਮਸ਼ੀਨ ਲੱਗਿਆ ਤਾਰਨ ਤੇ ਸਾਰਾ ਤੁਹਾਨੂੰ ਦਿਖਾਉਂਦੇ ਆ। ਇੱਧਰ ਖੇਤ ਤਿਆਰ ਹੋਏ ਨੇ, ਆਉਂਦਾ ਪਹਿਲੇ ਦਿਖਾਉਂਦੇ। ਆਪਾਂ ਨੇ ਮਸ਼ੀਨ ਘੁਮਾ ਕੇ ਜਾਣੀ ਆ, ਉਹ ਚੌਰਸ ਕਿੱਲੇ 'ਚ ਲੈ ਜਾਣੀ ਆ ਉੱਥੇ ਆਪਾਂ ਨੇ। ਉਹ ਚੌਰਸ ਕਿੱਲੇ 'ਚ ਲਾਵਾਂਗੇ ਹੁਣ ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਚੱਲਦੀ। 126 ਵੈਰਾਈਟੀ ਲੈਂਦੀ ਆ। ਹਾਂ, ਤਕਰੀਬਨ 100 ਕੁ ਮੈਟ ਲਿਆਏ। ਮੈਟ ਦੀ ਲੰਬਾਈ ਵੀ ਜ਼ਿਆਦਾ, ਕਿੱਲਾ ਲੱਗ ਗਿਆ, ਸਵਾ ਲੱਗ ਗਿਆ, ਡੇਢ ਲੱਗ ਗਿਆ, ਜਿੰਨਾ ਵੀ ਲੱਗ ਗਿਆ। ਇਹ Kaira ਕੰਪਨੀ ਦੀ ਮਸ਼ੀਨ ਹੈ ਜੀ, Kaira ਦੀ। ਲਿਆਓ ਤੁਹਾਨੂੰ ਇੱਕ ਵਾਰ ਦਰਸ਼ਨ ਮੇਲੇ ਕਰਾ ਦਈਏ ਆਪਾਂ। ਇਹ 6 ਲਾਈਨਾਂ ਲਾਉਂਦੀ ਆ ਇਹ Kaira ਦੀ ਮਸ਼ੀਨ, 6 ਲਾਈਨਾਂ ਲਾਉਂਦੀ ਆ। ਡੀਜ਼ਲ ਇੰਜਣ ਹੈ, ਕੁਬੋਟਾ ਦਾ ਇੰਜਣ ਹੈ ਇਹਦੇ ਵਿੱਚ। ਇਹ ਮਾਮਾ ਜੀ ਉਹਦੀਆਂ ਪੰਜੋਲੀ ਤੋਂ।
ਬਸ ਹੁਣ ਠੀਕ ਆ, ਹੁਣ ਬਹੁਤ ਫਰਕ ਪੈ ਗਿਆ।
ਇਹ ਟਰਾਲੀ ਸਪੈਸ਼ਲ ਇਹਦੇ ਵਾਸਤੇ ਹੋਆ ਨਾ ਜੀ?
ਇਹ ਟਰਾਲੀ ਪਹਿਲੀ ਮਸ਼ੀਨ ਵਾਸਤੇ ਸੀ, ਇਹਦੇ ਵਾਸਤੇ ਲੰਬੀ ਚਾਹੀਦੀ ਥੋੜੀ ਹੋਰ।
ਅੱਛਾ।
ਇਹ ਤਾਂ ਹੁਣ ਉੱਥੇ ਹੀ ਕੰਮ ਲੈ ਰਹੇ ਆ।
ਅਸੀਂ ਕੰਮ ਲਈ ਜਾਂਦੇ ਸਾਡੇ ਤਾਂ ਪਨੀਰ
ਐਂ ਤਾਂ ਜੁਆਇੰਟ ਹੋ ਵੀ ਸਕਦਾ ਇਹਨੂੰ ਹੋਰ। ਉਹ ਪਿੱਛੇ ਜਿਵੇਂ ਆਹ ਥੱਲੇ ਰਹਿੰਦੇ ਆ ਹਨਾ।
ਜੋ ਵੀ ਆਪਣਾ ਠੀਕ ਆ, ਕੰਮ ਚੱਲੀ ਜਾਂਦਾ ਜੀ।
ਐਂ ਤਾਂ ਅੱਗੇ ਵੀ ਜਾ ਸਕਦੀ ਥੋੜੀ ਜਿਹੀ ਹੋਰ ਇਹ। ਅੱਗੇ ਘੋੜੀ ਆ ਜਾਂਦੀ ਆ ਨਾ ਪਰ। ਬਹੁਤ ਠੀਕ ਹੈ ਕੁੰਡੀ, ਫਿਰ ਇਹਨੂੰ ਦੱਬਣ ਦੀ ਲੋੜ ਨਹੀਂ ਪੈਂਦੀ ਹੈ ਨਾ ਜੀ।
ਸਹੀ ਆ ਬਰਮਨ।
ਕੀ ਕਰਨਾ ਪੈਣਾ ਜੀ?
ਮਾਰਾ ਦੋ ਦੋ ਤਾਂ ਇਹਦੇ ਚਾਰ ਪੰਜ ਆ ਦੇ।
ਟਰੈਕਟਰ ਬੈਕ ਕਰਦੀ ਹੈ।
ਆ ਮਸ਼ੀਨ ਪਹਿਲਾਂ ਲਾ ਦੋ, ਬੈਕ ਲੱਗ ਜੂਗਾ।
ਪਿੱਛੇ ਕਰਦੇ ਪਹਿਲਾਂ।
ਆਪਾਂ ਤੇ ਵੀ ਉਹ ਕਿਤੇ ਨਹੀਂ ਜਾਣਾ। ਆਹ ਸਿੱਧਾ ਪਈ ਨੂੰ ਜਾ ਕੇ ਉੱਥੇ ਚੰਗੀ ਖੇਤ 'ਚ ਵੜਦੇ ਆ। ਉਹ ਪਰਲੇ ਬੰਨੇ ਤੋਂ ਉਹ ਹੈ ਇੱਧਰਲੇ ਪਾਸੇ ਆ ਉਰੇ ਆ ਟਰੱਕ ਜੀ, ਉਹ ਜਿੱਥੇ ਫੂਸ ਕਰਦੇ ਆ ਕੋਠੇ ਤੇ ਇੱਧਰ ਆ ਉੱਪਰ ਨੂੰ ਘੁੰਮ ਕੇ ਆਊਗੀ।
ਠੀਕ ਹੈ ਜੀ।
ਜਾਂ ਤਾਂ ਉਹ ਸਾਹਮਣੇ ਵੜ ਜੂਗੀ, ਉਹ ਖੰਭੇ ਕੋਲ ਦੇਖੋ, ਉਹਦੇ ਵਿੱਚ ਜਗ੍ਹਾ ਹੈਗੀ ਸਾਰੀ, ਵੜ ਜੂਗੀ ਉੱਥੇ।
ਉਹ ਔਰ ਮੈਂ ਟਰੈਕਟਰ ਪੱਟ ਕੇ ਇੱਧਰ ਲਾ ਦੇ।
ਖੜਾ ਰਹਿਣ ਦੇ, ਕੁਛ ਨਹੀਂ ਹੁੰਦਾ।
ਟਰਾਲੀ ਦੇ ਬੈਕ ਲਾ ਦੀ ਕਿ ਸਿੱਧੀ ਲਾਈਏ?
ਉਰੇ ਲਾ ਲੈ।
ਪਾਉਣੀਆਂ ਪਾ ਲਾ ਸੱਚੇ ਜੀ।
ਥੋੜੀ ਬਹੁਤੀ ਪਾ ਲਾ ਜਿੰਨੀ ਕੁ ਲੋੜ ਹੈ, ਬਾਕੀ ਆਪਾਂ ਅਸੀਂ ਉੱਥੇ ਬਚਾਈ ਜਾਣੀ, ਕੋਈ ਗੱਲ ਨਹੀਂ।
ਬਾਕੀ ਉੱਥੇ ਪਾਉਣਗੇ।
ਬਾਕੀ ਉੱਥੇ ਲੱਗ ਜਾਣੇ ਚਾਰੇ ਜਾਂਦੇ ਢੋਣ ਉੱਥੇ।
ਨਾ ਇਹਦਾ ਅੱਧੀ ਖੱਸ ਖਿੱਚ ਕੇ ਲੈਣੀ ਆ।
ਕੱਟ ਲਾ ਪੱਲੇ ਨੇ।
ਲਓ ਜੀ, ਪਨੀਰੀ ਲੱਦ ਤੀ ਤੇ ਮਸ਼ੀਨ ਜਾ ਰਹੀ ਹੈ ਟਾਪੂ ਟਾਪ। ਉਧਰ ਰੱਬ ਵੀ ਦਿਆਲ ਹੋ ਗਿਆ। ਤਿੰਨ ਸਿਲੰਡਰ ਇੰਜਣ ਹੈ, 4x4।
4x4 ਆ ਜੀ।
ਪਾਣੀ ਜ਼ਿਆਦਾ ਤਾਂ ਨਹੀਂ? ਜ਼ਿਆਦਾ ਕਹਿੰਦੇ ਪਾਣੀ ਬਾ, ਪਾਣੀ ਜ਼ਿਆਦਾ ਕਹਿੰਦੇ ਆ। ਹਾਂ, ਬਸ ਨਿਕਲ
ਕਿੱਧਰੋਂ ਸ਼ੁਰੂ ਕਰੀਏ?
ਹੈ ਜੀ, ਜਿੱਧਰੋਂ ਮਰਜ਼ੀ ਤੁਹਾਡਾ ਦਿਲ ਕਰਦਾ।
ਕਿੱਧਰੋਂ ਸ਼ੁਰੂ ਕਰੀਏ? ਆਏ ਸ਼ੁਰੂ ਕਰਨੇ ਕਿ ਆਏ ਨਾਲ ਮੱਖੀ ਉੱਥੋਂ
ਸਪਰੇ ਨੂੰ ਦੱਸ ਕਿੱਧਰ ਨੂੰ
ਇਹ ਜੀ ਆਪਾਂ ਐਸ ਲੋਟ ਲਵਾਈਏ, ਐ ਮੁੜੂਗੀ ਜਾਊਗੀ, ਮੁੜੂਗੀ ਜਾਊਗੀ ਕਿ ਐ ਲਵਾਈਏ? ਰੇ ਆਪਾਂ ਕਿੱਧਰ ਨੂੰ ਪਾਉਣਾ ਜ਼ਿਆਦਾ?
ਸਪਰੇ ਦੇਖੋ ਕਿੱਧਰ ਨੂੰ ਲੋਟ ਆ ਤੁਹਾਨੂੰ।
ਉੱਧਰ ਨਹੀਂ ਆਉਣਾ, ਐ ਕਰ ਦੇ, ਐਸ ਨੂੰ ਲਾਈ ਚੱਲ ਆਏ।
ਆ ਐ ਲਾ ਦੋ ਫਿਰ।
ਤੇ ਥੋੜੇ ਲੋਟ ਇੱਧਰੋਂ ਆਉਂਦੇ ਨੇ ਇੱਥੇ।
ਹਾਂਜੀ ਹਾਂ,
ਲਵੇ ਪੈਸੇ ਨਾ ਪਾ ਲਓ।
ਪਰਾਂ ਰੱਖੋ ਬਸ, ਪਰਾਂ ਇੱਧਰ ਪਾਈਪ ਲਾਈਨ ਹੈ। ਹਾਂ, ਇਹ ਸੇਫ ਹੈ।
ਆ ਪਾਣੀ ਦਾ ਨੱਕਾ ਵੱਢੋ ਇਹਦਾ ਇੱਕ ਅੱਧਾ।
ਉਹ ਚਾਰ ਖੋਲੇ ਵੇ, ਚਾਰ।
ਤੇ ਬਾਕੀ ਸਾਡੇ ਨਾਲ ਸਰ ਮੌਜੂਦ ਨੇ ਜੀ, ਜੋ Kaira ਪਟਿਆਲੇ ਤੋਂ ਓਨਰ ਨੇ ਜੀ, ਤੇ ਆਪਾਂ ਪੂਰੀ ਜਾਣਕਾਰੀ ਲੈਂਦੇ ਆ ਵੀ ਮਸ਼ੀਨ ਦੇ ਵਿੱਚ ਕੀ ਕੀ ਫੀਚਰ ਹੈ ਤੇ ਕਦੋਂ ਤੋਂ ਹਨਾ ਸਟਾਰਟ ਹੈ ਕੰਮ। ਸਰ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਬਹੁਤ ਵਧੀਆ।
ਸ਼ੁਕਰੀਆ ਤੁਹਾਡਾ, ਧੰਨਵਾਦ ਪਹਿਲਾਂ ਪਹੁੰਚਣ ਤੇ ਜੀ।
ਬਹੁਤ ਬਹੁਤ ਧੰਨਵਾਦ ਸਾਰੇ ਕਿਸਾਨ ਵੀਰਾਂ ਨੂੰ ਜਿਹੜੇ ਇਹ ਵੀਡੀਓ ਦੇਖेंगे।
ਜੀ
ਤੇ ਅੱਜ ਮੈਂ ਆਇਆ ਪਿੰਡ ਰਜਿੰਦਰਗੜ੍ਹ, ਸਰਹੰਦ ਤਹਿਸੀਲ 'ਚ, ਤੇ ਮੇਰੇ ਨਾਲ ਆਇਆ ਦਰਸ਼ਨ ਸਿੰਘ ਜੀ ਪਿੰਡ ਪੰਜੌਲੀ ਤੋਂ, ਜਿਨ੍ਹਾਂ ਨੂੰ ਕਿ ਆਪਾਂ Kaira ਮਸ਼ੀਨ ਦਿੱਤੀ ਹੈ।
ਹਾਂਜੀ ਜੀ ਹਾਂਜੀ, ਮੇਰੇ ਮਾਮਾ ਜੀ ਲੱਗਦੇ ਨੇ ਜੀ।
ਤੇ ਮੇਰੇ ਖਿਆਲ ਤੁਹਾਡੀ ਇਹਨਾਂ ਨਾਲ ਮਾਮਾ ਜੀ ਲੱਗਦੇ ਆ। ਤੇ ਮੈਂ ਦੇਖ ਰਿਹਾ ਸੀ ਤੁਹਾਡੀਆਂ ਇੱਕ ਦੋ ਵੀਡੀਓ ਆਲਰੇਡੀ ਕੁਛ 2-3 ਦਿਨਾਂ ਦੇ ਪਿੱਛੇ ਜੇ ਪਾਈਆਂ ਤੁਸੀਂ ਮਸ਼ੀਨ ਨੂੰ ਲੈ ਕੇ।
ਹਾਂਜੀ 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 ਜੀ ਜੀ ਜੀ। ਅਸਲ 'ਚ ਸਰ ਪਤਾ ਕੀ ਹੈ, ਸਾਡੇ ਲਈ ਪਹਿਲਾ ਤਜਰਬਾ ਇਹ, ਫਸਟ ਟਾਈਮ ਐਕਸਪੀਰੀਅੰਸ ਸਾਡੇ ਲਈ ਇਹ।
ਹਾਂ, ਬਿਲਕੁਲ ਬਿਲਕੁਲ। ਤੇ ਅੱਜ ਮੈਂ ਸਪੈਸ਼ਲ ਇਸੀ ਕਰਕੇ ਆਇਆ ਸੀ, ਥੋੜੀ ਜਿਹੀ ਬਾਰਿਸ਼ ਵੀ ਵਧੀਆ ਪੈ ਗਈ ਤੇ ਮਸ਼ੀਨ ਆਪਣੀ ਅੱਜ ਤੁਸੀਂ ਆਪਣੇ ਖੇਤਾਂ 'ਚ ਯੂਜ਼ ਕਰ ਹੀ ਰਹੇ ਹੋ।
ਜੀ ਜੀ ਜੀ
ਸੋ ਬੇਸਿਕਲੀ ਤਾਂ ਦੇਖੋ, ਮਸ਼ੀਨਾਂ ਦਾ ਮੇਰਾ ਜਿਹੜਾ ਮਤਲਬ ਇੱਕ ਕਹਿ ਲਓ ਕਿ ਜੁੜਾਓ ਹੈ, ਉਹ ਅੱਜ ਦਾ ਨਹੀਂ ਹੈਗਾ, ਤਕਰੀਬਨ 15 ਸਾਲ ਤੋਂ ਹੈ।
ਹਾਂਜੀ ਜੀ।
ਸੋ ਇਹ ਉਸ ਟਾਈਮ ਦੀ ਗੱਲ ਹੈ, 2009 ਦੀਆਂ ਗੱਲਾਂ, ਜਦ ਮੈਨੂੰ ਯਾਦ ਆਉਂਦਾ ਕਿ ਸਭ ਤੋਂ ਪਹਿਲਾਂ ਜਦ ਕਿਸੇ ਨੂੰ ਮਸ਼ੀਨਾਂ ਦਾ ਕੋਈ ਜਾਣਕਾਰੀ ਨਹੀਂ ਸੀ ਜਾਂ ਕੁਝ ਸਮਝ ਨਹੀਂ, ਸਾਨੂੰ ਵੀ ਨਹੀਂ ਬਹੁਤ ਜ਼ਿਆਦਾ ਪਤਾ ਸੀ।
ਹਾਂਜੀ
ਅਸੀਂ ਵੀ ਹੁਣ ਅੱਜ ਵਕਤ ਨਾਲ ਬਹੁਤ ਕੁਝ ਅੱਗੇ ਵੱਧ ਗਏ।
ਜੀ ਜੀ ਜੀ, ਅਪਡੇਟ ਹੋ ਗਏ।
ਹਾਂ, ਤੇ ਸੋ ਉਹ ਵਕਤ ਤੇ ਅੱਜ ਦੇ ਵਕਤ ਨੂੰ ਸਮਝੀਏ, 2009 ਤੋਂ ਸ਼ੁਰੂ ਹੋਏ ਸੀ ਤੇ ਅੱਜ 2024 'ਚ ਆਪਾਂ ਖੜੇ ਆ, ਤੇ 15 ਸਾਲ ਦਾ ਇਹ ਜਿਹੜਾ ਸਫ਼ਰ ਹੈ, ਇਹ ਕੋਈ ਸੌਖਾ ਸਫ਼ਰ ਨਹੀਂ ਸੀ।
ਬਹੁਤ ਹਰੇਕ ਸਾਲ ਕੁਛ ਨਾ ਕੁਛ ਨਵਾਂ ਆਉਂਦਾ।
ਹਾਂ, ਸੌਖਾ ਐਵੇਂ ਨਹੀਂ ਸੀ ਕਿ ਕਿਉਂਕਿ ਜਿਹੜਾ ਬਦਲਾਅ ਦਾ ਦੌਰ ਹੁੰਦਾ ਹੈ ਕਿ ਹਲੇ ਤੱਕ ਜਿਹੜਾ ਆਪਾਂ ਹੱਥੀਂ ਝੋਨਾ ਲੱਗ ਰਿਹਾ ਹੈ, ਤੇ ਅੱਜ ਵੀ ਲੱਗ ਰਿਹਾ, ਮਤਲਬ ਤਕਰੀਬਨ ਤਕਰੀਬਨ ਬਹੁਤ ਦੁਨੀਆ ਅੱਜ ਵੀ ਉਹੀ ਲਗਾ ਰਹੀ ਹੈ।
ਹਾਂਜੀ ਜੀ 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 ਹਾਂਜੀ।
ਲੇਕਿਨ ਹੁਣ 15 ਸਾਲ 'ਚ ਇੱਕ ਚੀਜ਼ ਦਾ ਜਿਹੜਾ ਫਰਕ ਪਿਆ ਕਿ ਹੁਣ ਜਿਹੜਾ ਲੋਕਾਂ ਦਾ ਰੁਝਾਨ ਹੈ, ਕਿਸਾਨ ਦਾ ਰੁਝਾਨ ਹੈ, ਮਸ਼ੀਨੀਕਰਨ ਵੱਲ ਵੱਧ ਰਿਹਾ। ਉਹ ਵੱਧ, ਹਾਂ, ਉਹ ਤੁਸੀਂ ਉਸ ਨੂੰ ਆਪਾਂ ਕਹਿ ਸਕਦੇ ਹਾਂ ਬਾਈ ਡਿਫਾਲਟ ਵੱਧ ਰਿਹਾ, ਬਾਈ, ਹਾਂ, ਕਿਉਂਕਿ ਹੁਣ ਵਕਤ ਹੀ ਐਸਾ ਆ ਗਿਆ ਕਿ ਲੇਬਰ ਦੀ ਕਿੱਲਤ ਹੈ।
ਫਾਰਮਰ ਵੱਡੇ ਹੋ ਗਏ, ਬਾਈ ਡਿਫਾਲਟ ਵੱਧ ਰਿਹਾ। ਜੀ ਜੀ ਜੀ, ਸਭ ਤੋਂ ਵੱਡੀ ਗੱਲ
ਜਿਹੜੀਆਂ ਵੈਰਾਈਟੀਆਂ ਆ ਗਈਆਂ, ਸੰਘਣੀਆਂ ਵੈਰਾਈਟੀਆਂ ਆ ਗਈਆਂ, ਜਿਹੜੀਆਂ ਕਿ ਹੁਣ 26 ਬਾਸਮਤੀ, ਜਿਹੜੀ ਕਿ ਹੁਣ ਅਗਰ ਆਪਾਂ ਲੇਬਰ ਨਾਲ ਲਗਾਉਂਦੇ ਹਾਂ ਤਾਂ ਉਹ ਝਾੜ ਉਹ ਨਹੀਂ ਦਿੰਦੀਆਂ, ਤੇ ਮਸ਼ੀਨ ਨਾਲ ਉਹ ਸਾਰੇ ਫੀਚਰ ਹੈਗੇ ਇਸ 'ਚ ਕਿ ਜਿਹੜੇ ਕਿ ਉਹ ਤੁਹਾਡੇ ਜਿਵੇਂ ਦੀ
ਬਾਸਮਤੀ ਵੈਰਾਈਟੀ ਬਹੁਤ ਆ ਗਈ। ਹਾਂਜੀ, ਪ੍ਰੋਪਰ ਨਹੀਂ ਆਉਂਦਾ ਚਾਰ।
ਨਜ਼ਦੀਕ ਵੀ ਕਰਦਾ
ਆਪਾਂ ਨੂੰ ਚਾਹੀਦੀ ਹੈ ਲਗਵਾਈ।
ਜਿਵੇਂ ਮਤਲਬ ਆਪਾਂ ਵੀ ਲੇਬਰ ਦੀ ਗੱਲ ਕਰਦੇ ਤੇ ਵੀ ਲੇਬਰ ਨੇ ਵੱਟ ਦੇ ਲਾਗ ਤਾਂ ਸੰਘਣਾ ਗੇੜਾ ਲਾ ਦੇਣਾ, ਵਿੱਚ ਜਾ ਕੇ ਬੇਈਮਾਨੀ ਕਰ ਦੇਣੀ, ਉਹ ਨਹੀਂ ਕਰਨੀ ਇਹਨੇ।
ਹਾਂ ਹਾਂ, ਵੀ ਵਿਚਾਲੇ ਸਿੱਧੀ ਇਹ ਨਜ਼ਦੀਕ ਕਰੂਗੀ ਵਿਚਾਲੇ
ਬਾਕੀ ਗੱਲ ਹੈ ਜੀ ਟਾਈਮ ਦੀ, ਜਿਹੜਾ ਫੈਕਟਰ ਦੇਖੀਏ
ਜੋ ਸਰ ਆਪਣੀ ਮਸ਼ੀਨ ਹੈ, ਕਿੰਨਾ ਟਾਈਮ ਲੈ ਲੈਂਦੀ ਇੱਕ ਏਕੜ ਨੂੰ, ਜਾਂ ਇੱਕ ਦਿਨ ਚ ਕਿੰਨੇ ਕਿੱਲੇ ਲਾ ਦਿੰਦੇ?
ਇੱਕ ਏਕੜ 'ਚ, ਦੇਖੋ ਵੈਸੇ ਤਾਂ ਹਰ ਬੰਦੇ ਦੀ ਆਪਣੀ ਆਪਣੀ ਚਾਲ ਦੇ ਉੱਪਰ ਹੈ, ਬਟ
ਹਾਂਜੀ,
ਪੌਣੇ ਘੰਟੇ
ਮਸ਼ੀਨ ਅਗਰ ਤੁਸੀਂ ਵਧੀਆ ਤਰੀਕੇ ਨਾਲ ਚਲਾਉਂਦੇ ਹੋ ਤਾਂ 1 ਘੰਟੇ 'ਚ ਔਸਤਨ ਇੱਕ ਕਿੱਲਾ। ਇਹ ਜਿਹੜੀ ਰਾਈਡ ਔਨ ਮਸ਼ੀਨ ਹੈ ਸਾਡਾ ਇੱਕ, ਹਾਂ, ਵੱਡਾ ਮਾਡਲ ਹੈ।
ਇੱਕ ਕਿੱਲਾ ਪੈ ਜਾ ਰਾਈਡ ਜਿਹੜੀ ਆਪਣੇ ਵਾਲੇ ਵੱਡਾ ਹੈ, ਵੱਡੀ।
ਇੱਕ ਛੋਟਾ ਮਾਡਲ ਜਿਹੜਾ ਸਾਡਾ ਵਾਕ ਬਿਹਾਈਂਡ 6 ਸਿਆੜ ਵਾਲਾ ਆਉਂਦਾ, ਉਹ ਤਕਰੀਬਨ 1.5 ਘੰਟੇ ਤੋਂ 2 ਘੰਟੇ ਦੇ ਵਿੱਚ ਵਧੀਆ ਤਰੀਕੇ ਨਾਲ।
ਠੀਕ। ਇਹ ਮਤਲਬ ਆਪਣੀ ਕਿੰਨੇ ਤਰ੍ਹਾਂ ਚ ਮਸ਼ੀਨ ਆਉਂਦੀ ਹੈ ਜੀ ਜਿਹੜੀ ਆਪਣੇ ਵਾਲੀ ਹੈ Kaira ਦੀ?
ਦੇਖੋ ਮਾਡਲ ਤਾਂ ਆਉਂਦੇ ਆ ਸਾਡੇ ਤਿੰਨ ਆਉਂਦੇ ਆ।
ਠੀਕ ਹੈ ਜੀ,
ਚਾਰ ਲੈਣੀ ਆਉਂਦੀ ਹੈ ਵਾਕ ਬਿਹਾਈਂਡ, ਪਿੱਛੇ ਤੁਰਨ ਵਾਲੀ, ਉਹ ਵੈਸੇ ਅੱਜ ਕੱਲ੍ਹ ਰਿਵਾਜ ਖਤਮ ਹੋ ਗਿਆ ਕਿਉਂਕਿ ਚਾਰ ਸਿਆੜ ਲਗਾਉਂਦੀ ਹੈ।
ਠੀਕ ਹੈ ਜੀ। ਹਾਂ, ਪਿੱਛੇ ਤੁਰਨ ਵਾਲੇ। ਹਾਂਜੀ।
ਤੇ ਇੱਕ ਹੁਣ ਜਿਹੜੀ ਮੇਨ ਸਾਡੀ ਚੱਲਦੀ ਹੈ ਉਹ ਹੈਗੀ 6 ਸਿਆੜ ਵਾਕ ਬਿਹਾਈਂਡ, ਪਿੱਛੇ ਜਿਹੜੀ ਤੁਰਦੀ ਆ, ਦੋ ਸਿਆੜ ਵੱਧ ਗਏ, ਉਹੀ ਚੱਲ ਰਹੀ ਹੈ 3-4 ਸਾਲਾਂ ਤੋਂ।
ਅੱਛਾ, ਮਤਲਬ ਦੋ ਸਿਆੜ ਵੱਧ ਗਏ ਉਹਦੇ ਚ। ਜੀ ਜੀ ਜੀ।
ਤੇ ਬਾਕੀ ਇਹ ਆਪਣਾ ਰਾਈਡ ਔਨ ਮਾਡਲ ਹੈ ਜਿਹੜਾ, ਇਹ ਵੀ 6 ਸਿਆੜ ਲਗਾਉਂਦੀ ਹੈ।
ਇਹ ਵੀ 6 ਸਿਆੜ ਲੈ ਕੇ ਇਹ 6 ਤੋਂ ਵੱਡੀ ਵੀ ਹੁੰਦੀ ਜਾਂ 6 ਤੱਕ ਫਾਈਨਲ ਹੈ?
ਨਹੀਂ, ਫਿਲਹਾਲ ਸਾਡੀ ਜਿਹੜਾ ਮਾਡਲ ਹੈ 6 ਸਿਆੜ ਹੀ ਆਂਦਾ।
ਠੀਕ ਹੈ,
ਕਿਸੇ ਟਾਈਮ 8 ਸਿਆੜ ਆਉਂਦੇ ਸੀ, ਬਟ ਉਹ ਲੋਕਾਂ ਨੇ ਕੋਈ ਜ਼ਿਆਦਾ ਉਸ ਨੂੰ ਤਵੱਜੋ ਨਹੀਂ ਦਿੱਤੀ।
ਠੀਕ ਹੈ। ਇਹ ਹੁਣ ਲੇਟੈਸਟ ਮਾਡਲ ਹੈ ਜੀ ਆਪਣਾ 2024 ਦਾ
ਲੇਟੈਸਟ ਮਾਡਲ ਹੈ, ਬਿਲਕੁਲ ਲੇਟੈਸਟ ਮਾਡਲ ਹੈ। ਡੀਜ਼ਲ ਇੰਜਨ ਹੈ, 3 ਸਿਲੰਡਰ ਇੰਜਨ ਹੈ, 20 ਹਾਰਸ ਪਾਵਰ ਦਾ ਡੀਜ਼ਲ 3 ਸਿਲੰਡਰ ਇੰਜਨ ਹੈ।
ਜੀ, 3 ਸਿਲੰਡਰ ਇੰਜਨ ਹੈ।
ਔਰ ਸਭ ਤੋਂ ਮੇਨ ਚੀਜ਼ ਹੈ, ਹੁਣ ਦਰਸ਼ਨ ਜੀ ਖੜੇ ਆ, ਇਹਨਾਂ ਨਾਲ ਵੀ ਸਾਡਾ ਮੁਲਾਕਾਤ ਹੋਈ ਸੀ ਲੋਕਡਾਊਨ 'ਚ, ਹੈ ਨਾ ਜੀ?
ਲੋਕਡਾਊਨ ਉਦੋਂ ਤੁਸੀਂ ਦੂਜੀ ਜਿਹੜੀ ਪਿੱਛੇ ਚੱਲ ਕੇ ਨਾ ਮੋਟਰਸਾਈਕਲ ਟਾਈਪ ਜੇ, ਹਾਂ ਹਾਂ, ਉਦੋਂ ਵੀ ਤੁਸੀਂ ਕੰਮ
ਉਦੋਂ ਲਾ ਗਏ ਸੀ ਆਪਾਂ ਵੀ ਵਧੀਆ। ਆ ਮਤਲਬ ਹੱਥ ਨਾਲ ਫੜਦੇ ਕੇ ਉਦੋਂ ਚੱਲਦੇ ਆ। ਹਾਂ ਉਹ
ਤੇ
ਚੰਗਾ ਕਰਤਾ ਤਾ ਮਾਮਾ ਜੀ ਉਹਦੇ ਨਾਲ, ਹਨਾ?
ਹਾਂਜੀ ਹਾਂ, ਉਦੋਂ ਵੀ ਆਪਾਂ 80 ਕਿੱਲੇ ਲਾ ਗਏ ਸੀ ਉਹਦੇ ਨਾਲ।
ਦਿੱਕਤ ਪਤਾ ਕੀ ਹੈ, ਤੁਸੀਂ ਮੈਨੂੰ ਸਭ ਤੋਂ ਵੱਡਾ ਆਪਣਾ ਮੇਨ ਆਪਰੇਸ਼ਨ ਕੀ ਹੈ, ਲੋਕ ਡਰੇ ਵੇ ਕਿਹੜੀ ਚੀਜ਼ ਤੋਂ? ਲੋਕ ਪਨੀਰੀਆਂ ਤੋਂ ਡਰਦੇ ਆ ਜੀ। ਕਿੱਡਾ ਕੁ ਮਸਲਾ ਪਨੀਰੀ ਦਾ ਦੱਸੋ ਪਹਿਲਾਂ ਤਾਂ।
ਬਿਲਕੁਲ ਬਿਲਕੁਲ ਨਹੀਂ, ਬਹੁਤ ਬੜਾ ਮਸਲਾ ਜੀ। ਦੇਖੋ, ਆਪਾਂ ਕਿਸੇ ਚੀਜ਼ ਨੂੰ ਕਹੀਏ ਕਿ ਇਹ ਕੰਮ ਸੌਖਾ ਹੈ,
ਜਿਹੜਾ ਸਾਡੇ ਪਿੰਡ 'ਚ ਕੋਈ ਵੀ ਕਹਿੰਦਾ ਨਾ, ਅਗਲਾ ਕਹਿੰਦਾ ਯਾਰ ਪਨੀਰੀ ਦਾ ਢਾਣਸ ਬਹੁਤ ਹੈ।
ਲੇਕਿਨ ਜਦ ਮੈਂ ਕਹਿੰਦਾ ਕਿ ਹਊਆ ਬਣਾ ਰੱਖਿਆ। ਮਤਲਬ ਮੈਂ ਜਿਹੜੀ ਗੱਲ ਕਹਾਂ, ਸੌਖਾ ਕੁਝ ਨਹੀਂ ਹੈ, ਲੇਕਿਨ ਔਖਾ ਵੀ ਐਡਾ ਨਹੀਂ ਹੈ ਕਿ ਆਪਾਂ ਕਹੀਏ ਕਿ ਉਸ ਨੂੰ ਆਪਾਂ ਕਰ ਨਹੀਂ ਸਕਦੇ।
ਹਾਂ, ਗੱਲ ਉਹੀ ਆ ਗਈ ਹੋਵੇ ਦੀ। ਹਾਂਜੀ। ਬਿਲਕੁਲ।
ਐਸਾ ਕੁਝ ਨਹੀਂ ਹੈ, ਪੂਰੀ ਦੁਨੀਆ ਕਰ ਰਹੀ ਹੈ।
ਜੀ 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 ਜੀ।
ਸਿਰਫ ਇਹ ਹੈ ਕਿ ਜਦ ਤੱਕ ਤੁਸੀਂ ਨਹੀਂ ਕੀਤਾ ਉਦੋਂ ਤੱਕ ਔਖਾ ਹੈ।
ਉਦੋਂ ਤੱਕ ਔਖਾ ਹੈ।
ਜਦ ਤੁਸੀਂ ਕੁਝ ਤੁਰ ਪਏ, ਕਰ ਲਿਆ, ਉਹ 2 ਦਿਨ ਬਾਅਦ ਬੁਖਾਰ ਜਾਂ ਜਦ ਸੈੱਟ ਹੋ ਜਾਂਦਾ ਹੈ, ਸਭ ਕੁਝ ਸੌਖਾ ਹੈ, ਕੁਝ ਨਹੀਂ ਹੈ,
ਹੂੰ। ਹਾਂ, ਸਭ ਕੁਝ ਸੌਖਾ ਹੋ ਜਾਣਾ। ਹੁਣ ਮਾਮਾ ਜੀ ਉਹ ਨਹੀਂ ਕਰਦੇ ਹੀ ਐ, ਇਹਨਾਂ ਨੂੰ ਹੁਣ ਕੁਝ ਵੀ ਨਹੀਂ ਔਖਾ ਲੱਗਦਾ।
ਕੋਈ ਦਿੱਕਤ ਨਹੀਂ ਹੈ। ਦੇਖੋ, ਮੈਂ ਜ਼ਿਆਦਾ ਨਹੀਂ ਤਾਂ ਘੱਟ ਤੋਂ ਘੱਟ ਅਸੀਂ 1000 ਕਸਟਮਰ ਨੂੰ ਤੋਰ ਚੁੱਕੇ, ਔਰ ਤੋਰਨਾ ਸਭ ਤੋਂ ਔਖਾ ਕੰਮ ਹੈ, ਉਹ ਵੀ ਨਵੇਂ ਕੰਮ ਲਈ, ਠੀਕ ਹੈ ਨਾ ਜੀ?
ਤੋਰ ਚੁੱਕੇ ਹੋ ਜਣੀ ਤੁਸੀਂ ਮਤਲਬ। ਹਾਂਜੀ, ਕੰਮ ਲਈ। ਪਰ ਇੱਕ ਮਸ਼ੀਨ ਤੇ ਜਿੱਦਾਂ ਹੁਣ ਇਹ ਵਾਲੀ ਆਪਣੀ ਵੱਡੀ ਮਸ਼ੀਨ ਹੈ, ਇਹਦੇ ਨਾਲ ਤੁਸੀਂ ਕਿੰਨੇ ਵਰਕਰਾਂ ਦੀ ਰਿਕੁਆਇਰਮੈਂਟ ਕਰਦੇ ਹੋ ਵੀ ਹਾਂ ਬੰਦੇ ਇੰਨੇ ਨਾਲ ਵਰਕਰ ਚਾਹੀਦੇ ਨੇ?
ਜੀ ਦੇਖੋ ਜੀ, ਇੱਕ ਚਾਲਕ ਚਾਹੀਦਾ, ਜਦ ਆਪਾਂ ਬਿਜਾਈ ਦਾ ਕੰਮ ਕਰ ਰਹੇ ਹਾਂ।
ਹਾਂਜੀ ਜੀ।
ਇੱਕ ਬੰਦਾ ਪਿੱਛੇ ਚਾਹੀਦਾ ਨਰਸਰੀ ਲੋਡ ਕਰਨ ਲਈ।
ਵੀ ਉਹਨੇ ਨਾਲ ਦੀ ਨਾਲ ਆਪਣੀਆਂ ਟਰੇ ਦੇ ਵਿੱਚ ਉਹਨੇ ਆਪਣੀ ਪਨੀਰੀ ਰੱਖਣੀ ਹੈ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਇਹ ਤਾਂ ਹੈਗੇ ਦੋ ਮਸ਼ੀਨ ਤੇ।
ਦੋ ਮਸ਼ੀਨ ਤੇ ਹੋ ਗਏ,
ਬਾਕੀ ਟਰਾਲੀ ਜਿਹੜੀ ਆਪਾਂ ਨਰਸਰੀ ਸਪਲਾਈ ਕਰਨੀ ਹੈ, ਉਹ ਦੋ ਬੰਦੇ ਉੱਥੇ ਕੱਟ ਕਟਾਈ ਕਰਕੇ ਲੋਡ ਕਰਨ ਨੂੰ, ਤੇ ਇੱਕ ਚਾਲਕ ਆਪਣਾ ਟਰਾਲੀ ਲਿਆ ਕੇ ਉਹੀ ਬੰਦੇ ਆਪਣਾ ਅਨਲੋਡ ਕਰ ਸਕਦੇ।
ਪਨੀਰੀ ਸਪਲਾਈ ਕਰਦੇ ਆ, ਉਹੀ ਬੰਦੇ ਆਪਣਾ ਕਰ ਸਕਦੇ ਆ। ਹਾਂਜੀ
ਮਤਲਬ ਸਹੀ ਮਾਇਨੇ 'ਚ ਅਗਰ ਤੁਸੀਂ 10 ਏਕੜ ਦਿਨ 'ਚ ਲਗਾਣੇ ਹੈ, ਤਾਂ 5 ਤੋਂ 6 ਬੰਦੇ ਅਗਰ ਤੁਹਾਡੇ ਕੋਲ ਹੈ, ਤਾਂ ਤੁਸੀਂ ਬਹੁਤ ਵਧੀਆ ਤਰੀਕੇ ਨਾਲ 10 ਕਿੱਲੇ ਸ਼ਾਮ ਨੂੰ 10 ਘੰਟੇ 'ਚ ਲਗਾ ਸਕਦੇ।
ਜੀ। ਹਾਂਜੀ, ਲਗਾ ਸਕਦੇ। ਤੇ ਹੁਣ ਇਹ ਮਤਲਬ 1 ਏਕੜ ਦਾ ਕਿੰਨਾ ਕੁ ਖਰਚਾ ਆ ਜਾਂਦਾ ਹੈ ਮਸ਼ੀਨ ਦਾ, ਵੀ ਡੀਜ਼ਲ ਖਰਚਾ ਕਿੰਨਾ ਕੁ?
ਖਰਚਾ ਤਾਂ ਤਕਰੀਬਨ ਕੁਝ ਵੀ ਨਹੀਂ ਹੈ। ਅਗਰ ਤੁਸੀਂ ਓਵਰਆਲ ਲੈ ਕੇ ਚੱਲੋਗੇ ਕਿ ਪੌਦ ਦੀ ਬਿਜਾਈ ਤੋਂ ਲੈ ਕੇ ਐਂਡ ਦੀ ਲਗਵਾਈ ਤੱਕ, ਫਿਰ ਤਾਂ ਤਕਰੀਬਨ 1000 ਤੋਂ 1200 ਰੁਪਏ ਕਿੱਲੇ ਦਾ ਖਰਚਾ ਹੈ।
ਹੂੰ।
ਵਿੱਚ ਹੀ ਪੌਦ ਦੀ ਤਰ੍ਹਾਂ ਸਭ ਕੁਝ ਆ ਗਿਆ, ਲਗਵਾਈ ਸਭ ਕੁਝ ਆ ਗਿਆ।
ਜੀ ਜੀ ਜੀ। ਸਭ ਕੁਝ ਵਿੱਚ ਪਾ ਕੇ। ਹਾਂਜੀ ਹਾਂਜੀ ਹਾਂਜੀ।
ਅਗਰ ਤੁਸੀਂ ਉਂਝ ਡੀਜ਼ਲ ਖਰਚੇ ਦੀ ਜੋੜੋਗੇ ਤਾਂ 2 ਤੋਂ 2.5 ਲੀਟਰ ਡੀਜ਼ਲ ਖਰਚਾ ਘੰਟੇ ਦਾ, 200 250 ਰੁਪਏ ਜੋ ਵੀ ਲਗਾ ਲਓ।
ਅੱਛਾ, ਜਣੀ ਮਤਲਬ 200-300 ਦਾ ਮੰਨ ਲਈਏ ਆਪਾਂ, 300 ਦਾ, ਤੇ ਇੱਕ ਘੰਟੇ ਚ ਇਹਨੇ 1 ਏਕੜ ਆਪਣਾ 1 ਏਕੜ ਲਾ ਦੇਣਾ।
ਹਾਂ, ਬਸ ਏਕੜ ਲਗਾ ਲਓ।
ਤੇ ਬਾਕੀ ਸਰ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ। ਤੁਸੀਂ ਸਾਰਾ ਆਪਣਾ ਕੰਟੈਕਟ ਨੰਬਰ ਜ਼ਰੂਰ ਸਾਨੂੰ ਸ਼ੇਅਰ ਕਰ ਦਿਓ ਜੀ।
ਮੇਰਾ ਨਾਮ ਰਾਹੁਲ ਜੈਨ ਹੈ ਤੇ ਮੈਂ ਆਪਣਾ ਆਪਣਾ ਆਫਿਸ ਹੈਗਾ ਤਹਿਸੀਲ ਪਟਿਆਲਾ ਹੈ, ਬਾਰਨ ਆਪਣਾ ਮੇਨ ਸਰਹੰਦ ਰੋਡ ਤੇ ਬਾਰਨ ਜਗ੍ਹਾ ਤੇ ਆਪਣਾ ਸ਼ੋਰੂਮ ਹੈ।
ਜੀ ਜੀ।
ਤੇ ਸਾਡੇ ਕੋਲ ਤੁਸੀਂ ਇਹ ਮੰਨ ਕੇ ਚੱਲੋ ਕਿ ਐਕਸਕਲੂਸਿਵਲੀ ਅਸੀਂ ਇਹੀ ਕੰਮ ਕਰਦੇ ਹਾਂ ਮਸ਼ੀਨਾਂ ਦਾ।
ਹਾਂਜੀ,
ਸਾਡੇ ਕੋਲ ਅਸੀਂ ਪੂਰਾ ਸਾਲ ਕੁਝ ਨਹੀਂ ਕਰਦੇ, ਔਰ ਸਾਡਾ ਹੁਣ ਇੱਕ ਜਨੂਨ ਬਣ ਚੁੱਕਿਆ ਹੈ ਕਿ ਪੰਜਾਬ ਨੂੰ ਆਪਾਂ ਨੇ ਮਸ਼ੀਨੀਕਰਨ ਵੱਲ ਤੋਰ।
ਕੁਝ ਨਹੀਂ ਕਰਦੇ ਕਿਉਂਕਿ ਫਾਰਮਰ ਸਪੋਰਟ ਦੇ ਰਹੇ ਨੇ।
ਨਹੀਂ, ਬਹੁਤ ਪਿਆਰ ਮਿਲ ਰਿਹਾ, ਬਹੁਤ ਪਿਆਰ ਮਿਲ ਰਿਹਾ ਲੋਕਾਂ ਨੂੰ, ਔਰ ਪਿਆਰ ਦਾ ਕਾਰਨ ਅਸੀਂ ਸਮਝਦੇ ਹਾਂ ਕਿ ਅਸੀਂ ਉਸ ਲਈ ਸ਼ਾਇਦ ਮਿਹਨਤ ਵੀ ਬਹੁਤ ਕਰਦੇ ਹਾਂ।
ਮਤਲਬ ਬਹੁਤ ਜੀ ਜੀ, ਕਿਉਂਕਿ ਹਰੇਕ ਸਾਲ ਕੁਛ ਨਾ ਕੁਛ ਆਪਾਂ ਨਵਾਂ ਅਪਡੇਟ ਦਿੰਦੇ ਆ ਨਾ ਜ਼ਿਮੀਦਾਰ ਨੂੰ।
ਤੇ ਹਾਂ, ਬਿਲਕੁਲ, ਲੈਣ ਦਾ ਦੇਣ ਜਿਵੇਂ ਆਪਾਂ ਕਹਿੰਦੇ ਆ।
ਹਾਂਜੀ।
ਤਾਂ
ਤੇ ਆਪਾਂ ਮਤਲਬ ਕਿੱਥੇ ਤੱਕ ਮਸ਼ੀਨਾਂ ਜਿਹੜੀਆਂ ਆਪਣੀ ਸਰਵ ਕਰ ਦਿੰਦੇ ਆ
ਮਸ਼ੀਨਾਂ ਅਸੀਂ ਪੂਰਾ ਪੰਜਾਬ ਦੇਖ ਰਹੇ ਹਾਂ ਜੀ। ਵੈਸੇ ਤਾਂ ਮੈਂ ਉੱਤਰ ਭਾਰਤ ਦੇਖਦਾ, ਅਸੀਂ ਯੂਪੀ ਤੱਕ ਵੀ ਭੇਜ ਚੁੱਕੇ, ਉੱਤਰਾਖੰਡ ਵੀ ਭੇਜ ਚੁੱਕੇ।
ਪੂਰੇ ਪੰਜਾਬ ਲੈਵਲ? ਕੋਈ ਸਕੀਮ ਇਹਨਾਂ ਤੇ ਉਹ ਵੀ ਸਾਨੂੰ ਦੱਸਿਓ।
ਨਹੀਂ, ਸਕੀਮ ਐਜ਼ ਸੱਚ ਕੋਈ ਨਹੀਂ ਹੁੰਦੀ।
ਠੀਕ ਹੈ ਜੀ,
ਸਿਰਫ ਇਹ ਹੈ ਕਿ ਸਾਡੇ ਵੱਲੋਂ ਜੋ ਵਾਰੰਟੀ ਹੈ 1 ਸਾਲ ਦੀ, ਉਹ ਰਹਿੰਦੀ ਹੈ।
ਠੀਕ ਹੈ ਜੀ,
ਬਾਕੀ ਜਿਹੜੀ ਸਰਵਿਸ ਦਾ, ਮੋਬਾਈਲ ਸਰਵਿਸ ਅਸੀਂ ਪ੍ਰੋਵਾਈਡ ਕਰਦੇ ਹਾਂ ਜਦ ਸੀਜ਼ਨ ਦਾ ਟਾਈਮ ਹੁੰਦਾ, ਹਰ ਸਹੂਲਤ ਦਿੰਦੇ ਹਾਂ।
ਠੀਕ ਹੈ ਜੀ। ਹਾਂਜੀ,
ਉਂਝ ਅਗਰ ਆਪਾਂ ਕੋਈ ਫਾਈਨੈਂਸ਼ੀਅਲੀ ਆਪਾਂ ਲੈ ਕੇ ਚੱਲੀਏ ਕਿ ਕੋਈ ਡਿਸਕਾਊਂਟ, ਉਹ ਚੀਜ਼ਾਂ ਨਹੀਂ ਹੈ।
ਕੋਈ ਜਿਵੇਂ ਸਬਸਿਡੀ ਵਗੈਰਾ ਗਵਰਨਮੈਂਟ ਦਿੰਦੀ ਹੈ?
ਹਾਂ, ਗਵਰਨਮੈਂਟ ਸਬਸਿਡੀ ਹੈਗੀ ਆ। ਹੁਣ ਤਕਰੀਬਨ ਜਿਹੜੀ ਮੇਰੀ ਨੌਲੇਜ ਹੈ, 10 ਕੁ ਦਿਨ ਤੱਕ ਪੋਰਟਲ ਖੁੱਲਣਾ ਸਮੈਮ ਦਾ। ਉਸ ਦੇ ਅੰਡਰ ਜਿਹੜਾ ਵੀ ਬੰਦਾ ਇੱਛੁਕ ਹੈ ਤਾਂ ਅਪਲਾਈ ਕਰ ਸਕਦਾ।
ਅੱਛਾ ਜੀ, ਅਪਲਾਈ ਕਰ ਸਕਦੇ।
ਤੇ ਬੜੀ ਮਸ਼ੀਨ ਤੇ 4 ਲੱਖ ਤੋਂ 5 ਲੱਖ ਤੱਕ ਸਬਸਿਡੀ ਹੈ।
ਡਾਕੂਮੈਂਟੇਸ਼ਨ ਕੀ ਕੁਝ ਚਾਹੀਦੀ ਜੀ ਇਹਦੇ ਵਾਸਤੇ?
ਕੁਛ ਨਹੀਂ ਹੈ ਜੀ, ਸਰਕਾਰੀ ਪੋਰਟਲ ਹੈ।
ਜੀ,
ਤੁਹਾਡੀ ਆਈਡੀ ਹਰ ਕਿਸਾਨ ਦੀ ਜਿਵੇਂ ਬਣੀ ਹੁੰਦੀ ਹੈ, ਤਾਂ ਉਹ ਆਈਡੀ ਨੂੰ ਆਪਾਂ ਨੇ ਉੱਥੇ ਉਸ ਦੇ ਥਰੂ ਅਪਲਾਈ ਕਰ ਦੇਣਾ। ਕੋਈ ਸਰਕਾਰੀ 5000 ਰੁਪਏ ਟੋਕਨ ਮਨੀ ਲੈਂਦੇ ਆ, ਜਿਹੜੀ ਕਿ ਰਿਫੰਡੇਬਲ ਹੁੰਦੀ ਹੈ।
ਅਪਲਾਈ ਕਰ, ਜਿਵੇਂ ਮਤਲਬ ਆਪਾਂ ਨਾਰਮਲ ਸੁਪਰ ਸੀਡਰ ਦੀ ਹੈ ਨਾ, ਸਟਰਾ ਰੀਪਰ ਦੀ,
ਹਾਂ, ਬਸ ਉਹੀ ਪ੍ਰੋਸੀਜਰ ਹੈ, ਉਹੀ ਪ੍ਰੋਸੀਜਰ ਹੈ, ਹੋਰ ਕੋਈ ਦਿੱਕਤ ਨਹੀਂ ਹੈ।
ਉਦਾਂ ਦੀ ਪ੍ਰੋਸੈਸ ਹੈ।
ਦੇਖੋ, ਮੇਨ ਚੀਜ਼ ਕੀ ਹੈ ਕਿ ਮੈਂ ਜਿੰਨੇ ਕੁ ਸਾਲ ਹੋ ਗਏ ਹੁਣ Kaira ਕੰਪਨੀ ਨਾਲ ਅਸੀਂ 2021 ਤੋਂ ਸ਼ੁਰੂ ਹੋਏ ਹਾਂ ਤੇ ਬਹੁਤ ਵਧੀਆ ਰਿਜ਼ਲਟ ਹੈ ਔਰ ਬਾਜ਼ਾਰ ਨੂੰ ਅਸੀਂ ਇੱਕ ਨਵੀਂ ਸ਼ੇਪ ਦੇ ਕੇ ਚੱਲ ਰਹੇ ਹਾਂ ਅੱਜ ਦੀ ਡੇਟ, ਕਿਉਂਕਿ ਹਲੇ ਤੱਕ ਬੰਨਿਆ ਹੋਇਆ ਸੀ।
ਜੀ ਜੀ ਜੀ। ਬਾਕੀ ਮੇਨਟੇਨੈਂਸ ਦਾ ਜ਼ਰੂਰ ਦੱਸਿਓ ਸਾਨੂੰ ਵੀ ਜੇ ਬਾਈ ਚਾਂਸ ਕੋਈ ਦਿੱਕਤ ਆਉਂਦੀ ਵੀ ਹੈ ਤਾਂ ਕੰਪਨੀ ਪੂਰਾ ਆਪਾਂ ਨੂੰ ਸਪੋਰਟ ਦਿੰਦੀ ਹੈ,
ਮੇਨਟੇਨੈਂਸ ਪੂਰਾ ਪੂਰਾ ਸਪੋਰਟ ਹੈ, ਹਰ ਇੱਕ ਨਟ ਵਾਸ਼ਲ ਤੋਂ ਲੈ ਕੇ ਐਂਡ ਤੱਕ ਸਾਰਾ ਪਾਰਟਸ ਫੁੱਲ ਫੁੱਲ ਗਰੰਟੀ ਹੈ।
ਇੱਕ ਸੀਜ਼ਨ ਦੀ ਫੁੱਲ ਗਾਰੰਟੀ ਹੈ ਇਹਦੇ।
ਹਾਂਜੀ ਹਾਂ,
ਠੀਕ ਹੈ ਜੀ। ਤੇ ਜਾਣੀ ਮਤਲਬ ਚਾਹੇ 100 ਕਿੱਲਾ ਲਾਈਏ ਚਾਹੇ 150 ਲਾਈਏ
ਜੋ ਮਰਜ਼ੀ ਲਗਾਓ ਸਰ, 200 ਲਗਾਓ, 300 ਲਗਾਓ, ਕਿਉਂਕਿ ਇਹ ਮਸ਼ੀਨ ਸਕਸ਼ਮ ਹੈ, 200 ਤੋਂ 300 ਏਕੜ ਬੜੇ ਆਰਾਮ ਨਾਲ ਤੁਸੀਂ ਸੀਜ਼ਨ 'ਚ ਲਗਾ ਸਕਦੇ ਹੋ, 8-10 ਏਕੜ ਅਗਰ ਰੋਜ਼।
ਜੀ, ਲਗਾ ਦਿੰਦੀ ਹੈ। ਵੈਸੇ ਫਰਕ ਬਹੁਤ ਹੈ ਜੀ, ਜੇ ਆਪਾਂ ਲੇਬਰ ਦੀ ਗੱਲ ਕਰੀਏ ਤਾਂ 3500 4000 ਦਾ, ਹਾਂ ਕਿਰਾਇਆ ਬਹੁਤ ਹੈ,
ਬਹੁਤ ਲੋਕ ਕਿਰਾਏ ਦਾ ਵੀ ਕੰਮ ਕਰਦੇ ਆ। ਦੇਖੋ, ਇਹ ਮਸ਼ੀਨ ਨੂੰ ਇੱਕ ਮੈਂ ਦੂਜੇ ਲਫ਼ਜ਼ਾਂ 'ਚ ਕਹਾਂਗਾ, ਪੈਸਾ ਵਸੂਲ ਮਸ਼ੀਨ।
ਪੈਸਾ ਵਸੂਲ ਮਸ਼ੀਨ ਹੈ ਜੀ।
ਲੇਬਰ ਦੇਖੋ, ਅੱਜ ਤੁਸੀਂ ਕੋਈ ਰੇਟ ਨਹੀਂ ਰਿਹਾ, 4000, 5000, ਅਲੱਗ-ਅਲੱਗ ਹੋਈ ਹੈ।
ਅਲੱਗ-ਅਲੱਗ ਹੈ ਏਰੀਏ ਦੇ ਹਿਸਾਬ ਨਾਲ,
ਫਿਰ ਜੋ ਤੁਸੀਂ ਜਿਵੇਂ ਚਾਹੁੰਦੇ ਹੋ ਬਿਜਾਈ ਹੋਵੇ, ਉਵੇਂ ਨਹੀਂ ਹੁੰਦੀ, ਠੀਕ ਹੈ ਨਾ?
ਉਵੇਂ ਨਹੀਂ ਹੁੰਦੀ ਵੀ ਆਪਾਂ ਨੇ ਬੀਜ ਵੱਧ ਪਾਉਣਾ।
ਜਿਹੜਾ ਝਾੜ ਦਾ ਵਾਧਾ ਮਿਲ, ਮਤਲਬ ਮੋਟਾ ਜਿਹਾ ਮੈਂ ਤੁਹਾਨੂੰ ਅਗਰ ਨਿਚੋੜ ਕੱਢ ਕੇ ਦਵਾਂ, 10,000 ਰੁਪਏ ਇੱਕ ਕਿੱਲੇ ਮਗਰ ਕਿਸਾਨ ਦੀ ਬਚਤ ਹੈ।
ਬਚਤ ਹੋ ਰਹੀ ਹੈ।
ਉਹ ਚਾਹੇ ਲੇਬਰ ਪੱਖੋਂ ਲਗਾ ਲਓ,
ਹੁਣ ਮਾਮਾ ਜੀ ਉਹ ਨਹੀਂ ਕਰਦੇ ਹੋ
ਹਾਂਜੀ ਹਾਂ,
ਚਾਹੇ ਝਾੜ ਪੱਖੋਂ ਲਗਾ ਲਓ, ਚਾਹੇ ਸਾਰੇ ਐਂਗਲ ਜੋ ਵੀ ਹੈ, ਸਪਰੇਆਂ
ਕੁਛ ਕੁ ਜਣੀ ਬੀਜ ਇਦਾਂ ਦੇ ਆ ਜਿਨ੍ਹਾਂ ਦਾ ਬੀਜ ਵੱਧ ਲਾਉਣਾ ਪੈਂਦਾ ਆਪਾਂ ਨੂੰ,
ਜਿਵੇਂ ਹੁਣ 26 ਦਾ ਲਾਉਣਾ ਆਪਾਂ ਇਹਦੇ ਨਾਲ ਜਿੰਨਾ ਮਰਜ਼ੀ ਸੰਘਣਾ ਲਾ ਸਕਦੇ ਹਾਂ।
ਸੰਘਣਾ ਲਾ ਲਓ। ਬਾਸਮਤੀ ਲਾਉਣੀ ਆ, ਹੁਣ ਲੇਬਰ ਨੇ ਡੱਕਾ ਡੱਕਾ ਲਾਉਣਾ, ਇਹਨੇ ਸੰਘਣਾ ਕਰਕੇ ਲਾਉਣਾ।
ਜੇ ਮਤਲਬ ਬਾਸਮਤੀ ਵੀ ਉਧਰ ਆਪਾਂ ਬਾਸਮਤੀ ਲਾ ਰਹੇ ਸੀ 11 21।
ਹਾਂ, ਹੁਣ ਲੇਬਰ ਦਾ ਤਾਂ ਹੱਥ ਟਿਕਿਆ ਵਾ, ਉਹਨੇ ਇੱਕ ਇੱਕ ਡੱਕਾ ਕੱਢਣਾ, ਉਹੀ ਸਿੱਧਾ ਸਿੱਧਾ ਕੱਢਣਾ ਹੈਨਾ,
ਹਾਂ, ਨਾ ਨਾ, ਸਹੀ ਗੱਲ ਹੈ।
ਨਾਲ ਪਲਾਂਟਿੰਗ ਹੈ ਜੀ। ਇਹ ਜਿਹੜਾ ਬੂਟਾ ਲੱਗਦਾ ਹੈ, ਤਕਨੀਕੀ ਰੂਪ ਨੂੰ ਅਗਰ ਮੈਂ ਹੋਰ ਆਪਾਂ ਡੂੰਘਾਈ 'ਚ, ਇਹ ਲੱਗਦਾ ਜੜ ਸਮੇਤ ਔਰ ਬੀਜ ਵਿੱਚ ਹੀ ਹੁੰਦਾ।
ਜੜ ਸਮੇਤ। ਠੀਕ ਹੈ ਜੀ।
ਔਰ ਜਿਹੜੀ ਇਸ ਦਾ ਬੁੱਝਾ, ਅਗਰ ਇਸ ਨੂੰ ਆਪਾਂ ਹੋਰ ਥੋੜਾ ਜਿਹਾ ਲੰਬਾ ਹੋ ਜਾਏਗਾ ਵੀਡੀਓ, ਬਟ ਮੈਂ ਥੋੜਾ ਜਿਹਾ ਸਮਝਾ ਦਿੰਦਾ।
ਅੱਛਾ ਜੀ, ਠੀਕ ਹੈ। ਹਾਂਜੀ ਹਾਂਜੀ,
ਜੋ ਇਸ ਦੀ ਲਗਵਾਈ ਹੈ, ਬਿਲਕੁਲ ਅਪਰਾਈਟ ਹੈ,
ਸਿੱਧੀ ਹੈ,
ਸਿੱਧੀ ਹੈ ਨਾ,
ਸਿੱਧੀ ਹੈ, ਠੀਕ ਹੈ ਨਾ
ਹਾਂ ਬਈਏ ਸਿੱਧੀ ਨਹੀਂ ਲਾਉਂਦੇ
ਉਹ ਲੇਬਰ ਟੇਢੀ ਲਾਉਂਦੀ।
ਜੀ?
ਹਾਂ
ਔਰ ਜਿਹੜਾ ਮਿੱਟੀ ਸਮੇਤ, ਜੜ ਸਮੇਤ, ਬੀਜ ਸਮੇਤ ਜਦ ਬੂਟਾ ਲੱਗਦਾ ਹੈ, ਉਸਨੇ ਜਦ ਧਰਤੀ 'ਚ ਜਾ
ਹਾਂਜੀ,
ਹੋਰ ਜੀ ਕਿਆ ਚੱਕਰ ਪੈ ਗਿਆ?
ਕੇ ਦੁਬਾਰਾ ਤੋਂ ਉਸਨੇ ਟਿਲਰਿੰਗ ਕਰਨੀ ਹੈ, ਜੋ ਬੁੱਝਾ ਮਾਰਨਾ ਹੈ, ਉਹ ਆਪਣੇ ਆਪ 'ਚ ਇੱਕ ਅਲੱਗ ਚੀਜ਼ ਬਣਦੀ ਹੈ ਜੋ ਤੁਸੀਂ ਹੱਥ ਦੀ ਲਗਵਾਈ ਨਾਲ ਨਹੀਂ ਦੇਖ ਸਕਦੇ।
ਫਿਲਰਿੰਗ ਕਰਨੀ ਹੈ। ਹਾਂਜੀ, ਅਲੱਗ ਚੀਜ਼ ਬਣ ਜਾਂਦੀ ਹੈ।
ਨਾਲ ਇਹ ਇੱਕ ਰਿਸਰਚ ਹੈ, SRI research ਆਪਾਂ ਕਹਿ ਦਿੰਦੇ ਆ, ਕੋਈ ਅਗਰ ਇਸ ਚੀਜ਼ ਨੂੰ ਸਮਝਦਾ, ਵਰਲਡ ਵਾਈਡ ਇੱਕ ਪੈਡੀ ਦੇ ਉੱਪਰ ਰਿਸਰਚ ਹੈ।
ਬਿਲਕੁਲ ਬਿਲਕੁਲ ਜੀ ਜੀ ਜੀ। ਮੈਨੂਫੈਕਚਰਿੰਗ ਮਸ਼ੀਨ ਦੀ ਕਿੱਥੇ ਦੀ ਹੈ ਜੀ?
ਮੈਨੂਫੈਕਚਰਿੰਗ ਸਰ ਬੇਸਿਕਲੀ ਤਾਂ ਜਿਹੜੀ ਟੈਕਨੋਲੋਜੀ ਹੈ ਜਾਪਾਨ ਦੀ ਹੈ, ਕਿਉਂਕਿ ਹੁਣ ਕਹਿਣ ਨੂੰ ਆਪਾਂ ਜਦ ਕਹਿੰਦੇ ਆ ਕਿ ਵੀ ਇਹ ਚਾਈਨਾ ਦੀ ਬਣੀ ਹੋਈ ਹੈ, ਤਾਂ ਲੋਕਾਂ ਦੇ ਮਨ 'ਚ ਨਾ ਇੱਕ ਗਲਤ ਇੰਪੈਕਟ ਜਾਂਦਾ।
ਜੀ ਹਾਂ ਹਾਂ, ਨਹੀਂ ਨਹੀਂ, ਐਡਵਾਂਸ ਬਹੁਤ ਨੇ ਜੀ ਅੱਗੇ ਆਪਾਂ।
ਲੇਕਿਨ ਇਸ ਚੀਜ਼ ਨੂੰ ਸਮਝਣਾ ਪੈਣਾ ਹੈ ਕਿ ਅੱਜ ਚਾਈਨਾ ਦੀ ਮੈਨੂਫੈਕਚਰਿੰਗ ਨਾਲ ਆ ਪਿੱਛੇ ਜੇ ਵੀ ਇੱਕ ਦੋ ਜਗ੍ਹਾ ਗੱਲਾਂ ਹੋ ਰਹੀਆਂ ਸੀ ਇਹ ਚਾਈਨਾ 'ਚ, ਕੋਈ ਕੰਪਨੀ ਅੱਜ ਦੀ ਡੇਟ 'ਚ ਪ੍ਰੋਡਕਟ ਆ ਰਹੇ ਹੈ, ਅੱਜ ਮੈਨੂਫੈਕਚਰਿੰਗ ਸਭ ਦੀ ਚਾਈਨਾ 'ਚ ਹੈ, ਕਿਉਂਕਿ ਲੌਜਿਸਟਿਕ ਉੱਥੇ ਸਸਤੀ ਹੈ, ਸਾਰਾ ਸਿਸਟਮ ਜੋ ਵੀ ਉਹਨਾਂ ਦਾ ਹੈਗਾ, ਦੁਨੀਆ ਦਾ 40% ਪ੍ਰੋਡਕਸ਼ਨ ਲਾਈਨ ਇਸ ਟਾਈਮ ਚਾਈਨਾ 'ਚ ਹੈ।
ਜੀ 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 ਸਭ ਦੀ। ਚਾਈਨਾ 'ਚ ਹੈ, ਐਡਵਾਂਸ ਨੇ ਆਪਣੇ ਨਾਲੋਂ ਬਹੁਤ ਅੱਗੇ ਤੇ ਆ ਆਪਣੇ ਵੀ ਵੈਸੇ ਇੱਕ ਲੋਕਲ ਕੰਪਨੀਆਂ ਨੇ ਕੁਛ ਨੇ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਨਹੀਂ ਬਰੋਬਰ ਆਇਆ ਨਹੀਂ ਕੰਮ।
ਸਿਸਟਮ ਬਹੁਤ ਵਧੀਆ ਬਣਿਆ ਹੋਇਆ ਹੈ। ਨਹੀਂ ਨਹੀਂ ਨਹੀਂ, ਇਹ ਚੀਜ਼ ਦੇਖੋ ਜੀ,
ਮਹਿੰਦਰ ਵਾਲਿਆਂ ਨੇ ਬਣਾਈ ਸੀ ਉਹ।
ਹਾਂਜੀ, ਰਿਸਰਚ ਹੈ, ਰਾਤੋਂ ਰਾਤ ਵੀ ਨਹੀਂ।
ਇਹ 50 ਸਾਲ ਦੀ ਰਿਸਰਚ ਹੈ, ਇਹ ਕੋਈ ਰਾਤੋਂ ਰਾਤ ਨਹੀਂ ਬਣ ਕੇ ਆਈ ਹੋਈ। ਜੋ ਅੱਜ ਚੀਜ਼ ਤੁਸੀਂ ਦੇਖ ਰਹੇ ਹੋ ਜਾਂ ਆਪਾਂ ਨੂੰ ਪੱਕੀ ਪਕਾਈ ਜੋ ਮਿਲ ਰਹੀ ਹੈ, ਇਹ 50 ਸਾਲ ਦੀ ਜੱਦੋ ਜਹਿਦ ਹੈ ਤੇ ਅੱਜ ਜੋ ਆਪਾਂ ਇਸ ਨੂੰ ਵਰਤ ਰਹੇ ਹਾਂ, ਡਿਫੈਕਟ ਫ੍ਰੀ ਮਸ਼ੀਨ ਹੈ, ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ, ਕੋਈ ਦਿੱਕਤ ਨਹੀਂ ਹੈ।
ਜੀ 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 ਜੱਦੋ ਜਹਿਦ ਹੈ ਪੂਰੀ ਇਸ ਨੂੰ ਵਰਤਾ। ਜੀ। ਤੇ ਬਾਕੀ ਸਰ ਆਪਾਂ ਨੇ ਉਹਦੀ ਕਰ ਲਈ ਸੀ ਗੱਲ ਵੀ ਸਬਸਿਡੀ ਵਗੈਰਾ ਹੈਗੀ ਹੈ ਇਹਦੇ ਤੇ, ਫਾਈਨੈਂਸ ਦੀ ਸੁਵਿਧਾ ਵੀ ਹੈ?
ਬਿਲਕੁਲ ਹੈ ਜੀ, ਫਾਈਨੈਂਸ ਕਿਸੇ ਵੀ ਬੈਂਕ ਤੋਂ।
ਕਿੰਨੇ ਪਰਸੈਂਟ ਤੱਕ ਹੋ ਜਾਂਦਾ ਇਹਦੇ ਤੇ?
ਬੈਂਕ ਦੇਖੋ 70-80% ਤੱਕ ਆਮ ਤੌਰ ਤੇ ਕਰ ਦਿੰਦੇ ਆ, ਬਾਕੀ ਹਰ ਬੰਦੇ ਦਾ ਸਿਬਲ ਇਹ ਉਹ ਗੱਲਾਂ ਜਿਹੜੀਆਂ ਸਹੀ ਆ ਤਾਂ ਕੋਈ ਦਿੱਕਤ ਨਹੀਂ ਹੈ।
ਵੀ ਜੇ ਸਿਬਲ ਸੁਬਲ ਸਹੀ ਹੋਵੇ। ਠੀਕ ਹੈ, ਕੋਈ ਦਿੱਕਤ ਨਹੀਂ ਹੈ ਜੀ।
ਫਾਈਨੈਂਸ ਆਪਸ਼ਨ ਅਵੇਲੇਬਲ ਹੈ, ਸਾਰਾ ਕੁਝ ਹੈ।
ਤੇ ਬਾਕੀ ਸਰ ਦਾ ਬਹੁਤ ਬਹੁਤ ਸ਼ੁਕਰੀਆ ਜੀ, ਸਰ ਨੇ ਟਾਈਮ ਕੱਢਿਆ ਸਾਡੇ ਲਈ।
Thank you sir, thank you, thank you.
ਤੇ ਬਾਕੀ ਹੁਣ ਮਸ਼ੀਨ ਚੱਲਦੀ, ਆਪਾਂ ਮਸ਼ੀਨ ਚੱਲਦੀ ਤੁਹਾਨੂੰ ਦਿਖਾਏ ਰਹੇ ਹਾਂ।
ਬਾਕੀ ਹਾਂਜੀ ਹਾਂਜੀ, ਜੀ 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 ਜੀ
ਤੇ ਜਿਵੇਂ ਵੀ ਇਹਦਾ ਆਪਾਂ ਨੇ ਤੁਹਾਨੂੰ ਝਾੜ ਤੱਕ ਦਾ ਪੂਰਾ ਆਪਾਂ ਨੇ ਪ੍ਰੋਪਰ ਰਿਵਿਊ ਕਰਨਾ, ਕਿਉਂਕਿ ਉਹ ਉੱਪਰ ਵਾਲੀ ਸਾਰੀ ਪੱਟ 26 ਦੀ ਲੱਗ ਰਹੀ ਹੈ ਜੀ, ਉਹਦੇ ਵਿੱਚ ਲੇਬਰ ਨੇ ਵੀ ਲਗਾਉਣੀ ਹੈ ਤੇ ਆਪਣੀ ਇੱਧਰ ਮਸ਼ੀਨ ਤੇ ਵੀ ਲੱਗ ਰਹੀ ਹੈ, ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਹੁਣ ਆਪਾਂ
ਇਸ 'ਚ ਮੈਂ ਤੁਹਾਨੂੰ ਨਾ ਇੱਕ ਗੱਲ ਜੋ ਮੇਰੇ ਹੁਣ ਖੜੇ ਖੜੇ ਦਿਮਾਗ 'ਚ ਆ ਰਹੀ ਹੈ, ਜਿਹੜੀ ਕਿ ਆਮ ਤੌਰ ਤੇ ਡਿਸਕਸ ਨਹੀਂ ਹੁੰਦੀ, ਉਹ ਹੈਗੀ ਕਿ ਕਿਸਾਨ ਜਦ ਮਸ਼ੀਨ ਲੈਣ ਨਿਕਲਦਾ ਜਾਂ ਸੋਚ ਬਣਾਉਂਦਾ, ਵਿਚਾਰ ਬਣਾਉਂਦਾ, ਕਿਤੇ ਨਾ ਕਿਤੇ ਹੁਣ ਹਰ ਘਰ 'ਚ ਇੱਕ ਚਰਚਾ ਦਾ ਵਿਸ਼ਾ ਬਣ ਚੁੱਕਿਆ ਕਿ ਆਪਾਂ ਝੋਨਾ ਲਗਾਉਣਾ ਤਾਂ ਬੁਖਾਰ ਚੜ੍ਹਨਾ ਸ਼ੁਰੂ ਹੋ ਜਾਂਦਾ ਸੀ ਲੋਕਾਂ ਨੂੰ, ਠੀਕ ਹੈ ਨਾ ਜੀ?
ਜੀ ਜੀ ਹਾਂਜੀ <laughs> ਨਹੀਂ, ਮੈਂ ਸਭ ਤੋਂ ਵੱਡਾ ਸਹੀ ਗੱਲ ਹੈ ਜੀ।
ਤੇ ਉਹ ਕਾਰਨ ਕੀ ਹੈ? ਕਿਉਂਕਿ ਲੇਬਰ ਅਰੇਂਜ ਕਰਨੀ, ਸਾਰਾ ਕੁਝ ਤਾਮਜਾਮ ਸੈੱਟ ਕਰਨਾ, ਜਦ ਤੱਕ ਝੋਨਾ ਨਹੀਂ ਲੱਗ ਜਾਂਦਾ ਤਾਂ ਹੁਣ ਮਸ਼ੀਨਾਂ ਨਾਲ ਲੋਕਾਂ ਨੂੰ ਲੱਗਣ ਲੱਗ ਗਿਆ।
ਹੂੰ
ਪਹਿਲਾਂ ਤਾਂ ਇਹੀ ਹੁੰਦਾ ਸੀ ਅੱਜ ਤੋਂ 5-7 ਸਾਲ ਪਹਿਲਾਂ ਵੀ ਇਹ ਕਾਮਯਾਬ ਹੈ ਕਿ ਨਹੀਂ।
ਹੂੰ
ਇਹ ਚੀਜ਼ ਤਾਂ ਹੁਣ ਕਲੀਅਰ ਹੋ ਚੁੱਕੀ ਵੀ ਮਸ਼ੀਨ ਕਾਮਯਾਬੀ 'ਚ ਕੋਈ ਰੌਲਾ ਨਹੀਂ, ਠੀਕ ਹੈ ਨਾ?
ਕੋਈ ਰੌਲਾ ਨਹੀਂ, ਬਹੁਤ ਵੱਡਾ ਸਮੱਸਿਆ ਸੀ ਪਹਿਲਾਂ ਇਹ ਵੀ।
ਹੁਣ ਸਵਾਲ ਆ ਜਾਂਦਾ, ਅਗਲਾ ਕਹਿੰਦਾ ਜੀ ਮੈਂ ਕਿਹੜੀ ਮਸ਼ੀਨ ਲਵਾਂ, ਵੀ ਬਾਜ਼ਾਰ 'ਚ ਹੋਰ ਵੀ ਕੰਪਨੀਆਂ ਮੰਨ ਲਓ ਹੈਗੀਆਂ।
ਹਾਂਜੀ, ਬਹੁਤ ਕੰਪੀਟੀਸ਼ਨ ਚ ਨੇ। ਜੀ ਜੀ ਜੀ
ਦੇਖੋ, ਮੈਂ Kaira ਨੂੰ ਨਹੀਂ ਬਈ, ਤੁਸੀਂ ਜੋ ਵੀ ਸੋਚੋ, Kaira ਸੋਚੋ, ਸਾਡੇ ਨਾਲ ਜੁੜੋ ਜਾਂ ਕਿਸੇ ਹੋਰ ਕੰਪਨੀ ਨਾਲ ਜੁੜੋ, ਉਹ ਤੁਹਾਡੀ ਆਪਣੀ ਪਸੰਦ ਹੈ।
ਜੀ, ਉਹ ਆਪਣੀ ਪਸੰਦ ਹੈ ਜੀ। ਜੀ ਜੀ ਜੀ
ਲੇਕਿਨ ਇਸ ਟਾਈਮ ਜੋ ਬਾਜ਼ਾਰ ਦੀ ਸਥਿਤੀ ਹੈ ਉਹ ਮੈਂ ਤੁਹਾਨੂੰ ਬਿਆਨ ਕਰ ਦਿੰਦਾ, ਕਿਉਂਕਿ ਕਈ ਵਾਰ ਆਪਾਂ ਨੂੰ ਨਾ ਜੋ ਦੂਰ ਤੋਂ ਦਿਖਦਾ ਉਹ ਸੋਨਾ ਨਹੀਂ ਹੁੰਦਾ, ਠੀਕ ਹੈ ਨਾ?
ਹਾਂਜੀ, ਨਹੀਂ ਬਿਲਕੁਲ ਜੀ, ਸਿਆਣੀ ਗੱਲ ਹੈ ਜੀ। ਹਾਂਜੀ ਹਾਂਜੀ
ਤੁਸੀਂ ਰਿਐਲਿਟੀ 'ਚ ਜਾਓ। ਮੇਰਾ ਨੰਬਰ ਤੁਸੀਂ ਨੋਟ ਕਰ ਲਓ, ਜਿਹੜੇ ਵੀ ਕਿਸਾਨ ਇਹ ਵੀਡੀਓ ਨੂੰ ਦੇਖ ਰਹੇ ਆ, ਤੇ ਮੈਂ ਤੁਹਾਨੂੰ ਵੀ ਕਹਾਂਗਾ ਕਿ ਆਪਣੀ ਅਗਰ ਵੀਡੀਓ 'ਚ ਤੁਸੀਂ ਸ਼ੇਅਰ ਕਰ ਸਕਦੇ ਹੋ ਮੇਰਾ ਨੰਬਰ, ਤਾਂ ਕਿ ਲੋਕਾਂ ਨੂੰ ਕਿਤੇ ਨਾ ਕਿਤੇ ਸੌਖ ਰਹੇਗੀ।
ਜੀ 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 ਹਾਂਜੀ,
ਇੱਕ ਇੱਕ ਚੀਜ਼ ਜਾਣਕਾਰੀ ਲਓ, ਸਮਝੋ, ਸਪੇਅਰ ਪਾਰਟ, ਸਰਵਿਸ।
ਜਾਣਕਾਰੀ ਲਓ ਪਹਿਲਾਂ, ਸਭ ਤੋਂ ਪਹਿਲਾਂ ਸਮਝੋ।
ਲੋਕ ਮਸ਼ੀਨਾਂ ਕੰਪਨੀਆਂ ਵੇਚ ਦਿੰਦੀਆਂ, ਸਰਵਿਸ ਲਈ ਇਸ ਟਾਈਮ ਅਸੀਂ ਹੋਰ ਬ੍ਰਾਂਡ ਦੀਆਂ ਜਿਹੜੀਆਂ ਮਸ਼ੀਨਾਂ ਬਾਜ਼ਾਰ 'ਚ, ਮੈਂ ਨਾਮ ਨਹੀਂ ਸ਼ੇਅਰ ਕਰਾਂਗਾ, ਬਟ ਹੋਰ ਬ੍ਰਾਂਡ ਮਤਲਬ ਜੋ ਵੀ ਪਹਿਲਾਂ 2, 4, 10 ਸਾਲ ਤੋਂ ਚੱਲ ਰਹੀਆਂ, ਅਸੀਂ ਵੀ ਵੇਚੀਆਂ ਹੋਈਆਂ ਉਹ ਪਹਿਲਾਂ, ਠੀਕ ਹੈ ਨਾ, ਉਸ ਕੰਪਨੀ ਦੀਆਂ ਤੇ ਉਹਨਾਂ ਨੂੰ ਵੀ ਅਸੀਂ ਸਰਵਿਸ ਪ੍ਰੋਵਾਈਡ ਕਰ ਰਹੇ ਹਾਂ।
ਜੀ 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 ਹਾਂਜੀ, ਜੀ, ਸਰਵਿਸ ਪ੍ਰੋਵਾਈਡ ਦੇ ਰਹੇ ਹਾਂ ਆਪਾਂ।
ਬਿਲਕੁਲ Kaira ਨੂੰ ਤਾਂ ਦੇ ਹੀ ਰਹੇ ਹਾਂ, ਹੋਰ ਕੰਪਨੀਆਂ ਨੂੰ ਵੀ ਦੇ ਰਹੇ
ਜੀ। ਹਾਂਜੀ, ਹੋਰ ਨੂੰ ਵੀ ਆਪਾਂ ਦੇ ਰਹੇ ਹਾਂ ਜੀ।
So service, spare part, dealing, mobile service, ਖੜੇ ਪੈਰ ਤੁਹਾਡੇ ਸੁੱਖ ਦੁੱਖ 'ਚ ਕੌਣ ਖੜਾ ਤੁਹਾਡੇ ਨਾਲ, ਰੱਖਿਓ।
ਉਹ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ। ਹਾਂਜੀ ਹਾਂਜੀ।
ਮਸ਼ੀਨ ਜਿਹੜੀ ਮਰਜ਼ੀ ਲੈ ਲਓ।
ਹੁਣ ਮਾਮਾ ਜੀ ਤੁਹਾਨੂੰ ਕੋਈ ਤਕਲੀਫ ਕੋਈ ਲੱਗੀ ਮਸ਼ੀਨ ਦੇ ਵਿੱਚ? ਤੁਸੀਂ ਪਹਿਲਾਂ ਦੂਈ ਹੱਥ ਵਾਲੀ ਵੀ ਵਰਤੀ।
ਨਹੀਂ, ਕੋਈ ਦਿੱਕਤ ਨਹੀਂ ਹੈ ਆਪਣੇ ਕੋਲ ਪਹਿਲੀ ਆਪਾਂ ਤਿੰਨ ਨਹੀਂ, ਹਲਦੀ ਦੀ ਕੱਢੀ ਤਾਂ ਕੋਈ ਨਹੀਂ ਕੱਢੀ, ਨਾ ਪਹਿਲੀ ਨੇ ਕੱਢੀ ਹੈ ਕਦੇ।
ਕੋਈ ਇਹਨੇ ਬ੍ਰੇਕਡਾਊਨ ਕੱਢੀ ਹੋਵੇ ਪਹਿਲੀ ਨੇ? ਤੇ ਇਹ ਵੀ ਪੂਰੀ ਵਧੀਆ ਚੱਲ ਰਹੀ ਹੈ।
ਉਹ ਫਿਰ ਆਪਾਂ ਵੇਚਤੀ ਦੀ ਆਹ ਲੈਣ ਕਰਕੇ ਜੀ।
ਠੀਕ ਹੈ।
ਹਾਂ,
ਤੇ ਹੁਣ ਇਹ ਵੀ ਮਤਲਬ ਸੋਹਣੀ ਸਹੀ ਚੱਲ ਰਹੀ ਹੈ ਨਾ, ਕੋਈ ਦਿੱਕਤ ਨਹੀਂ ਹੈ ਹਨਾ।
ਦਿੱਕਤ ਨਹੀਂ
ਤੇ ਬਾਕੀ ਚੱਲਦੇ ਹਾਂ ਜੀ ਆਪਾਂ ਮਸ਼ੀਨ ਦੇ ਕੋਲ ਨੂੰ ਹੁਣ ਜਾ ਕੇ। ਸਰਵਿਸ ਸਹੀ ਹੈ ਨਾ, ਪੂਰੀ ਜ਼ਿੰਮੇਵਾਰੀ ਹੈ।
ਬਾਰਨ ਤੋਂ ਆਪਣੇ ਨਾਲੇ ਨਜ਼ਦੀਕ ਆ ਨਾ।
ਪੂਰੇ ਪੰਜਾਬ ਲੈਵਲ 'ਚ।
ਇਹਨਾਂ ਦੇ ਚੈਨਲ ਦੇ ਮਾਧਿਅਮ ਤੋਂ ਬੜਾ ਕਲੀਅਰ ਲਫ਼ਜ਼ਾਂ 'ਚ ਕਹਿ ਰਿਹਾ, ਸਾਡੀ ਜਿਹੜੀ ਸਟਰੈਂਥ ਹੈ, ਸਾਡੀ ਜਿਹੜੀ ਮਜ਼ਬੂਤੀ ਹੈ, ਅਸੀਂ ਕੋਈ ਟਰੈਕਟਰ ਨਹੀਂ ਵੇਚਦੇ, ਅਸੀਂ ਕੋਈ ਹੋਰ ਦੂਜੇ ਸੰਦ ਨਹੀਂ ਵੇਚਦੇ।
ਹਾਂਜੀ, ਹਾਂਜੀ,
ਇਹਨਾਂ ਕੋਲ
ਸਾਡਾ ਐਕਸਕਲੂਸਿਵ ਇੱਕੋ ਹੀ ਕੰਮ ਹੈ, ਉਹ ਹੈਗਾ ਝੋਨੇ ਇਹ ਮੇਰਾ ਜਨੂਨ ਹੈ ਮਤਲਬ ਜਿਸ ਨੂੰ ਮੈਂ ਇੱਕ 15 ਸਾਲ ਪਹਿਲਾਂ ਕੁਝ ਸੋਚ ਕੇ ਚੱਲਿਆ ਸੀ, ਅੱਜ ਉਸ ਮੁਹਿੰਮ ਨੂੰ ਅਸੀਂ ਅੱਗੇ ਵਧਾ ਕੇ ਤੁਰੇ ਹੋਏ ਹਾਂ ਅਸੀਂ ਹੁਣ ਲੋਕਾਂ ਦੀ ਸੇਵਾ ਵਿੱਚ ਇੱਕ ਹੁਣ ਅਸੀਂ ਲੁਧਿਆਣੇ ਦੇ ਨੇੜੇ, ਜ਼ਿਲ੍ਹਾ ਲੁਧਿਆਣੇ 'ਚ ਇੱਕ ਸਰਵਿਸ ਸੈਂਟਰ ਤੇ ਸਾਰਾ ਕੁਝ ਖੋਲ੍ਹਿਆ, ਸਪੇਅਰ ਵਗੈਰਾ ਤਾਂ ਬਲਾਕ ਸਿੱਧਵਾਂ ਬੇਟ ਹੈ।
ਇੱਕੋ ਪ੍ਰੋਡਕਟ ਹੈ, ਝੋਨੇ ਦਾ। ਜੀ, ਸੋਚ ਕੇ ਚੱਲੇ ਸੀ। ਜੀ। ਜੀ। ਹਾਂਜੀ ਹਾਂਜੀ।
ਉਂਦੜੀ ਦੇ ਨੇੜੇ ਗੋਰਸੀਆਂ ਮੱਖਣ, ਉੱਥੇ ਇੱਕ ਆਪਾਂ ਸਰਵਿਸ ਸੈਂਟਰ ਵੀ, ਜਿੱਥੇ ਸਾਡੀ ਪੂਰੀ ਟੀਮ ਡੇ ਨਾਈਟ ਕੰਮ ਕਰ ਰਹੀ ਹੈ।
ਗੋਰਸੀਆਂ, ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਉਸ ਇਲਾਕੇ 'ਚ ਜਿਹੜੀਆਂ ਮਸ਼ੀਨਾਂ ਸੀ, ਲੋਕ ਬਹੁਤ ਪਰੇਸ਼ਾਨ ਸੀ, ਸਰਵਿਸ ਨਹੀਂ ਮਿਲ ਪਾ ਰਹੀ।
ਹਾਂਜੀ ਹਾਂਜੀ ਬਿਲਕੁਲ।
ਇਸ ਸਾਲ ਮੋਟਾ ਮੋਟਾ ਤੁਸੀਂ ਮੰਨ ਕੇ ਚੱਲੋ 150 ਤੋਂ 200 ਪਲਾਂਟਰ ਨੂੰ ਸਾਡੇ ਇਸੀ ਸਾਲ ਹੁਣ ਮਿਲੀ ਹੈ, ਤੇ ਜਿਹੜੇ ਕਿ ਲੋਕ ਹੁਣ ਪਹਿਲਾਂ ਇੱਕ ਤਰ੍ਹਾਂ ਹਤਾਸ਼ ਹੋਈ ਬੈਠੇ ਸੀ, ਉਹਨਾਂ 'ਚ ਜਾਨ 'ਚ ਜਾਨ
ਸਰਵਿਸ ਗਈ ਆਪਣੀ ਬਿਲਕੁਲ ਜੀ। ਨਹੀਂ, ਵੱਡੇ ਫਾਰਮਰ ਨੂੰ ਬਹੁਤ ਸਪੋਰਟ ਹੋਈ ਹੈ ਇਹਦੀ।
ਨਾ ਸਹੀ
ਬਾਰ-ਬਾਰ ਮੈਂ ਐਂਡ 'ਚ ਇਹੀ ਕਵਾਂਗਾ, ਸਪੇਅਰ, ਸਰਵਿਸ ਤੇ ਬੈਕਅਪ ਸਪੋਰਟ।
ਬੈਕਅਪ ਸਪੋਰਟ, ਬਿਲਕੁਲ।
ਇਸ ਚੀਜ਼ ਨੂੰ ਅਗਰ ਤੁਸੀਂ ਗੌਰ ਨਹੀਂ ਕੀਤਾ ਤਾਂ ਹੋ ਸਕਦਾ ਹੈ ਤੁਹਾਡਾ ਡਿਸੀਜਨ ਗਲਤ ਵੀ ਹੋਵੇ।
ਗਲਤ ਵੀ ਹੋਵੇ। ਤੇ ਤੁਹਾਨੂੰ ਮਾਮਾ ਜੀ ਕਿੰਨੇ ਸਾਲ ਹੋ ਗਏ ਵਰਤਦੇ ਨੂੰ?
ਆਪਾਂ ਨੂੰ ਹੋ ਗਏ ਪੰਜਵਾਂ ਸਾਲ ਆਏ।
ਪੰਜਵਾਂ ਸਾਲ ਆ ਗਿਆ। ਤੇ ਮਾਮਾ ਜੀ ਨਹੀਂ ਵਰਤੇ ਰਹੇ ਨੇ, ਬਹੁਤ ਸੋਹਣਾ ਬ੍ਰਾਂਡ ਹੈ ਜੀ।
ਸਾਡੇ ਨਾਲ 2020 ਚ ਜੁੜੇ ਸੀ, ਇਹਨਾਂ ਨੂੰ ਪੁਰਾਣੀ ਦਿੱਤੀ ਸੀ, 21 ਚ ਫਿਰ ਨਵੀਂ ਲੈ ਗਏ ਸੀ, 6 ਸਿਆੜਾਂ ਹੁਣ ਇਸ ਵਾਰ ਇਹਨਾਂ ਨੇ ਕਰਦੇ ਕਰਦੇ ਹੁਣ ਬੜੀ ਤੇ
20 ਚ ਜੁੜੇ ਸੀ। ਫਿਰ ਨਵੀਂ ਲੈ ਗਏ, ਫਿਰ ਆਹ ਹੁਣ ਫੇਰ ਨਵੀਂ ਲੈ ਗਏ। ਫੇਰ ਨਵੀਂ ਲੈ ਜੀ ਜੀ।
ਨਹੀਂ, ਵਧੀਆ, ਬਹੁਤ ਵਧੀਆ ਬੰਦੇ ਆ।
ਹਾਂਜੀ ਹਾਂ, ਬਾਕੀ ਨੀਤ ਚਾਹੀਦੀ ਹੈ ਜੀ ਕੰਮ ਕਰਨ ਦੀ। ਕੋਈ
ਇਲਾਕੇ 'ਚ ਹੁਣ ਰੌਣਕ ਮੇਲਾ ਵਧਣਾ ਸ਼ੁਰੂ ਕਾਫੀ ਹੋ ਗਿਆ।
ਹੋ ਗਿਆ, ਉਧਰ ਨੂੰ ਮਸ਼ੀਨਾਂ ਵਾਲਾ ਹੋ ਗਿਆ, ਸਾਡੇ ਇੱਧਰ ਨੂੰ ਹੈ ਨਹੀਂ ਤਾਂ।
ਆਪਣੇ ਮਿੱਤਰ ਆ, ਉਹ ਇੱਕ ਹੋਰ ਲਿਆ ਇਹਦੇ ਨਾਲ ਦੀ।
ਠੀਕ ਹੈ ਜੀ।
ਹੈ ਤੀ ਇਹਦੇ ਨਾਲ ਦੀ ਪਹਿਲਾਂ ਇੱਕ ਹੋਰ, ਇੱਕ ਹੋਰ।
ਬਾਕੀ ਹੋਰ ਹੈ, ਸਰਵਿਸ ਨੂੰ ਨੇੜੇ ਹੈ।
ਹਾਂ ਜੀ।
ਹਨਾ, ਆਪਣੇ ਜਿਵੇਂ ਲੋਕਲ ਬੈਠੇ ਆ ਪਟਿਆਲਾ, ਆਪਾਂ ਨੂੰ ਠੀਕ ਹੈ ਜੀ।
ਦੇਖ ਕੇ ਨਾਮ ਧਾਰੀਏ ਲੈ ਕੇ ਆਏ ਤੇ। ਹਾਂ, ਉਹ ਐਤਕੀ ਹੁਣ 200 ਕਿੱਲਾ ਲਾ ਗਏ।
ਲਾ ਗਏ ਫਿਰ ਤਾਂ ਬਹੁਤ ਕੰਮ ਕੀਤਾ।
ਗਾਹਾਂ ਨੂੰ ਇੱਕ ਹੋਰ ਲੈਣੀ ਉਹਨਾਂ ਨੇ।
ਸਮਝ ਲਓ ਜੇ ਮੰਨ ਲਓ ਵੀ 4000 ਦਾ ਵੀ ਕੰਮ ਹੈ, 4 ਦੂਣੀ ਬਹੁਤ ਫਰਕ ਪੈ ਰਿਹਾ ਰੇਟ ਤੇ। ਕਿੱਥੇ ਫਰਕ ਪੈ ਗਿਆ? ਮਸ਼ੀਨ ਤਾਂ ਉਹਨਾਂ ਨੇ ਐਤਕੀ ਫ੍ਰੀ ਕਰ ਲੈਣੀ ਹੈ।
ਨਹੀਂ, ਪਿੱਛੇ ਹੀ ਲਿਆਂਦੀ ਸੀ ਉਹਨਾਂ ਨੇ,
3-4 ਸਾਲ ਤੋਂ ਚਲਾ ਰਹੇ ਆ।
ਫਿਰ
ਹਰ 200, 250 ਕਿੱਲਾ ਹਰ ਸਾਲ ਲਗਾ ਰਹੇ ਆ। ਦੇਖੋ, ਮਸ਼ੀਨ ਤਾਂ ਪੈਸੇ ਦੀ ਜਿਹੜੀ ਬਚਤ ਹੈ, ਉਹ ਇੱਕ ਅਲੱਗ ਚੀਜ਼ ਹੈ।
ਹਾਂਜੀ।
ਟਾਈਮ ਵੀ ਬਚਤ ਆਪਣਾ।
ਹੁਣ ਗੱਲ ਆ ਗਈ ਕਿ ਇਸ ਤੋਂ ਬਿਨਾਂ ਗੁਜ਼ਾਰੇ ਨਹੀਂ ਹੈ।
ਗੁਜ਼ਾਰਾ ਨਹੀਂ ਹੈ ਜੀ।
ਪੈਸਾ ਤਾਂ ਜਿਵੇਂ ਆਪਾਂ ਕਹਿ ਦਿੰਦੇ ਆ, ਕੋਈ ਲੀਡਰ ਆਮ ਤੌਰ ਤੇ ਪਾਰਟੀਆਂ
ਹੁਣ ਆਪਣਾ ਖੇਤ ਲੱਗਿਆ, ਇਹਦੇ
ਹਾਂਜੀ
ਸਿਆਸਤ,
ਨਾਲ ਜਾ ਕੇ ਦੇਖ ਲੈ, ਮਸ਼ੀਨ ਦਾ ਲੱਗਿਆ ਤੇ ਇਕੱਲਾ ਫਰਕ ਲੱਗੂ।
ਹਾਂ ਜੀ, ਉਹ ਬਸ ਜਾ ਕੇ ਦੇਖ ਰਹੇ ਹਾਂ ਹੁਣ।
ਹਾਂ, ਇੱਕ ਨੂੰ ਪਾਸੇ ਦਾ 9 ਇੰਚ ਆ, ਬਾਕੀ ਤਾਂ ਤੇ ਜਿੰਨੀ ਮਰਜ਼ੀ ਨਜ਼ਦੀਕ ਕਰ ਲੈ ਜੋ ਕਰ ਜਾ।
ਨਹੀਂ ਜੀ,
ਮਤਲਬ ਮਸ਼ੀਨਾਂ ਅਸੀਂ ਦੇਖੋ ਉਰੇ ਤੋਂ ਬੈਠ ਕੇ ਅੰਮ੍ਰਿਤਸਰ, ਫਿਰੋਜ਼ਪੁਰ, ਬਿਲਕੁਲ ਜਿਵੇਂ ਆਪਾਂ ਬਾਰਡਰ ਏਰੀਆ ਕਹਿੰਦੇ ਆ, ਉੱਥੇ ਤੱਕ ਅਸੀਂ ਸਰਵਿਸ ਪ੍ਰੋਵਾਈਡ ਕਰ ਰਹੇ ਹਾਂ।
ਹਾਂ ਹਾਂਜੀ ਹਾਂਜੀ, ਠੀਕ ਹੈ ਜੀ।
ਸੋ ਮੇਨ ਚੀਜ਼ ਇਹੀ ਹੈ, ਕਿਉਂਕਿ ਜਦ ਸ਼ੁਰੂਆਤੀ ਦੌਰ ਹੁੰਦਾ ਹੈ, ਕੰਮ ਕਿੱਥੇ ਉਲਝਦਾ ਹੈ।
ਮੇਨ ਸਰਵਿਸ ਸਭ ਤੋਂ ਪਹਿਲਾਂ ਸਰਵਿਸ ਆ ਜਾਂਦੀ ਹੈ। ਹਾਂਜੀ, ਕੋਈ ਵੀ ਆ, ਹੁਣ ਅਸੀਂ ਨਵੇਂ ਆ, ਸਾਡੇ 'ਚ ਹੋ ਸਕਦਾ ਵੀ ਮਸ਼ੀਨਰੀ ਸਹੀ ਆ, ਸਾਨੂੰ ਨਹੀਂ ਹਲੇ ਭੇਤ ਉਹਦਾ ਪੂਰਾ, ਹਨਾ, ਉਹ ਚੀਜ਼ ਦੇ ਵਿੱਚ ਫਰਕ ਪੈ ਜਾਂਦਾ।
ਹਾਂ ਜੀ, ਨਾ ਨਾ, ਸਹੀ ਗੱਲ ਆ।
ਬਿਲਕੁਲ।
ਤੇ ਬਾਕੀ ਸਰ ਦਾ ਬਹੁਤ ਬਹੁਤ ਧੰਨਵਾਦ ਜੀ, ਸਰ ਸ਼ੁਕਰੀਆ ਜੀ।
ਚਲੋ, thank you ਜੀ।
ਠੀਕ ਹੈ ਜੀ। ਇੱਕ ਤਾਂ ਪੈਰ ਤਿਸਲਦਾ ਹੈ ਨਾ ਉੱਪਰ, ਡਾਕਰ ਹੈ ਡਾਕਰ।
ਕੱਲ ਜਮਾ ਹੀ ਸੁੱਕੇ ਮੈਟ ਆਇਆ ਸਾਡੇ ਕੋਲ ਜਮਾ ਹੀ
ਹਾਂ,
ਉਹ ਮੈਟ ਤਾਂ ਪੈਂਦੇ ਨਹੀਂ ਕਰਦੇ ਸੱਚੀ। ਹਾਂ, ਇੰਨੇ ਭਾਰੀ ਮੈਟ ਤੇ ਉਹ ਸੁੱਕੇ ਕਰਕੇ ਪਈ ਗਏ ਤੇ ਗਿੱਲਾ ਹੋ ਕੇ ਉਹ।
ਸੁੱਕੇ ਕਰਕੇ। ਹਾਂ, ਇਹ ਵਜਨਦਾਰ ਵੀ ਤਾਂ ਹੀ ਹੋ ਗਏ ਨਾ ਮੀਂਹ ਕਰਕੇ। ਅੱਜ ਹੁਣ ਪਨੀਰੀ ਭਿੱਜ ਗਈ ਮੀਂਹ ਦੇ ਵਿੱਚ ਅੱਜ ਵੀ।
ਉਹਨਾਂ ਰੋਟਾਵੇਟਰ ਦਾ ਕੱਦੂ ਕਰ ਦਿੰਦਾ ਇਹਦਾ
ਇਹਦਾ ਹੀ ਸਾਨੂੰ ਐਂ ਤਾਂ ਵੀ ਕਿਤੇ ਪਾਣੀ ਦੀ ਸਮੱਸਿਆ ਨਾ ਹੋਵੇ। ਹੁਣ ਤਜਰਬਾ ਮਿਲੀ ਜਾਂਦਾ ਹੌਲੀ ਹੌਲੀ।
ਜਾਂ ਬਿਨਾਂ ਕੱਦੂ ਕਰੇ ਲਾਣਾ ਇਹ।
ਹਾਂਜੀ ਹਾਂ,
ਤਾਂ ਬਿਨਾਂ ਕੱਦੂ ਕਰੇ ਲਵਾ ਦੇਖੋ ਭਾਈ ਯਾਰ, ਪਤਾ ਨਹੀਂ ਪਾਣੀ ਖੜਦਾ ਨਹੀਂ ਖੜਦਾ। ਹੁਣ ਗਿੱਲੇ ਹੋ ਗਏ ਖੇਤ।
ਸਵੇਰੇ ਪਾਣੀ ਕਰਕੇ ਲੱਗਦਾ ਤਾਂ ਨਾ ਵੀ ਜ਼ਿਆਦਾ ਕੰਮ
ਸਵੇਰੇ ਪਾਣੀ ਕਰਕੇ ਹੁਣ ਤਾਂ ਦੇਖ ਐਨ ਦਿਖਣ ਲੱਗ ਗਈ ਸਾਰੀ।
ਦਿਖਾਇਆ ਲਾਈਨਾਂ 'ਚ ਲਿਖਦੀ ਦਿਖਦੀ ਕਿ ਨਹੀਂ। ਤੇ ਆਪਣਾ ਸਕਸੈਸ ਹੋ ਗਿਆ ਗੋਗੀ ਕੰਮ। ਮੈਨੂੰ ਥੋੜਾ ਜਾਣਾ ਪੈ ਗਿਆ ਸੀ ਤੇ ਉਹ ਤੋਂ ਬਾਅਦ ਫਿਰ ਗੋਗੀ ਨੇ ਲਵਾਈ ਇੱਥੇ ਪੂਰੀ ਜ਼ਿੰਮੇਵਾਰੀ ਜਿਹੜੀ ਖੁਸ਼ਪ੍ਰੀਤ ਨੇ ਕਰਾਈ ਆ। ਤੇ ਕਿਵੇਂ ਦਾ ਗੋਗੀ ਰਿਵਿਊ ਇੱਥੇ, ਮਤਲਬ ਜ਼ਿਮੀਂਦਾਰ ਜਿੰਨੇ ਵੀ ਆਏ ਵੇ ਤੇ
ਵਧੀਆ ਠੀਕ ਆ। ਸਾਰੇ ਕਹਿੰਦੇ ਤੇ ਕਹਿੰਦੇ ਕਾਮਯਾਬ ਆ ਕੰਮ।
ਪੂਰਾ ਸੈੱਟ ਆ ਕੰਮ?
ਆਪਣੇ ਤਾਂ ਕੱਦੂ ਵੀ ਨਹੀਂ ਕਰਨ ਦੀ ਲੋੜ ਹੈਗੀ ਆਪਣੇ ਤਾਂ ਸਿੱਧਾ।
ਅੱਜ ਨਾ ਤਾਂ ਕੱਦੂ ਬਹੁਤ ਡੂੰਘਾ ਹੋਇਆ ਵਾ, ਅੱਜ ਮਸ਼ੀਨ ਬਹੁਤ ਡੂੰਘੇ ਹੋ ਕੇ ਚੱਲਦੀ ਸੀ ਤੇ ਉਹਦੇ 'ਚ ਵੀ ਪਾਣੀ ਉਤਰ ਗਿਆ ਤਾਂ ਨਾ ਉਹਦਾ।
ਉਹਦੇ ਚ ਬਹੁਤ ਭੱਜ ਭੱਜ ਕੇ ਚੱਲੀ ਆ। ਉਹ ਭੱਜ ਲਈ ਸੀ ਚੱਲੀ।
ਭੱਜ ਤਾਂ ਇਹਦੇ 'ਚ ਵੀ ਲੈਂਦੀ, ਇਹਦੇ 'ਚ ਪਾਣੀ ਬਹੁਤ, ਅੱਧਾ ਅੱਧਾ ਟਾਇਰ ਤਾਂ ਉਹਦਾ ਪਾਣੀ ਦੇ ਵਿੱਚ ਤਾਂ, ਫਿਰ ਵੀ ਜਾਣੀ ਡੱਕਾ ਨਹੀਂ ਉਖੜਦਾ ਕੋਈ, ਹਨਾ।
ਪਾਣੀ ਉਹ ਨਹੀਂ, ਡੱਕਾ ਉਖੜਿਆ ਨਹੀਂ।
ਮੇਨ ਤਾਂ ਆਪਾਂ ਨੂੰ ਐਂ ਤਾਂ ਵੀ ਖੇਤ ਖਰਾਬ ਨਾ ਕਰੇ ਜਾਂ ਲੀਹਾਂ ਨਾ ਪੈਣ, ਹਨਾ। ਵਧੀਆ ਫਿਲਹਾਲ ਤਕਰੀਬਨ
ਖੇਤ ਦੇਖੀ ਇਹਦਾ ਬਈਆਂ ਨਾਲੋਂ ਵੱਧ ਭਰ ਦਿੰਦਾ ਖੇਤ
ਇਹ। ਲੇਬਰ ਨੇ ਦੇਖ ਲਓ ਲਾਈ ਤੇ 2 ਕਨਾਲਾਂ ਤੇ ਇੱਧਰ ਜਾਨੂੰ ਆ ਕਿੱਲਾ ਕੱਟ ਕੀਤੀ ਦੋ ਕਨਾਲਾਂ ਲਾਉਂਦੇ ਲਾਉਂਦੇ ਬੰਦਿਆਂ ਦੇ।
ਬਾਕੀ ਕੰਮ ਨਿਬੇੜਦੇ ਚੰਗਾ। ਅੱਜ ਪਨੀਰੀ ਦੀ ਸਾਨੂੰ ਥੋੜ੍ਹੀ ਢੁਆਈ ਪੈ ਗਈ, ਉੱਥੋਂ ਪਨੀਰੀ ਲਿਆਉਣੀ ਪਈ ਸਾਨੂੰ, ਤੇ ਬਹੁਤ ਸੋਹਣਾ ਕੰਮ ਹੋ ਗਿਆ।
ऐसे घूम आयो, ठीक है, वो डोल को आ जाओ।
किधर को?
ਲਗਾਉਣੀ ਆ ਸਾਈਡ।
वो डोल को, ਠੀਕ ਹੈ। ਹੋਰ ਜੀ?
ਆ ਵਧੀਆ। ਨਹੀਂ, ਆਪ ਆਪ ਗੁੱਛੀਆਂ ਚੱਕਣੀਆਂ ਪੈਣੀਆਂ ਸਾਨੂੰ, ਨਵੇੜ ਦੀ ਲੱਗਦੇ ਆ।
ਹੂੰ ਤੇ ਇੱਧਰ ਆਪਣੀ ਚੱਲ ਰਹੀ ਹੈ ਜੀ ਕੰਬਾਈਨਾਂ, ਬਿਹਾਰ ਤੋਂ ਆਈਆਂ ਵੀਆਂ। ਇਹ ਵੜਦੀਆਂ ਫਾਹੇ। ਇਹ ਕੰਬਾਈਨਾਂ ਨੂੰ ਕੋਈ ਚੱਕਰ ਨਹੀਂ, ਪਾਣੀ ਚਾਹੇ ਜ਼ਿਆਦਾ ਹੋਵੇ ਚਾਹੇ ਘੱਟ ਹੋਵੇ।
ਲੈ, ਕੰਬਾਈਨਾਂ ਨੇ ਨਾ ਉਹਦੇ ਨੱਕਾ ਵੱਢਿਆ ਕਿੱਡਾ ਉੱਥੇ।
ਪਹੀਜ ਨੂੰ।
ਇਹ ਕਮੈਨਾ ਪਾਣੀ ਵੀ ਆਪੇ ਕੱਢਦੀ ਆ ਖੇਤ ਚੋਂ।
ਅੱਛਾ, ਪਾਣੀ ਵੀ ਆਪੇ ਕਰਦੀ ਹੈ, ਠੀਕ ਹੈ। ਵੀਡੀਓ ਬਣ ਰਿਹਾ ਇੱਧਰ ਆ ਵੀਡੀਓ। ਹਾਂ, ਤੇ ਬਾਕੀ ਮੈਂ ਨਾਲ ਨੰਬਰ ਸ਼ੇਅਰ ਕਰ ਰਿਹਾ ਜੀ ਡਿਸਕ੍ਰਿਪਸ਼ਨ 'ਚ ਵੀ, ਬਾਕੀ ਸਕਰੀਨ ਤੇ ਵੀ ਚਲਾਇਆ ਸੀ। ਤੇ ਜਿਹੜੇ ਵੀਰ ਕਿਸੇ ਸੱਜਣ ਹਨਾ Kaira ਦੀ ਮਸ਼ੀਨ ਦੀ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਜੀ, ਕੋਈ ਰੇਟ ਸੰਬੰਧੀ ਹਨਾ। ਤੇ ਬਹੁਤ ਵਧੀਆ ਫਿਲਹਾਲ ਸਾਡੇ ਬਹੁਤ ਸੋਹਣੀ ਕੰਮ ਕਰਕੇ ਗਈ ਆ ਮਸ਼ੀਨ। ਤੇ ਅੱਗੇ ਅੱਗੇ ਦੇਖਦੇ ਹਾਂ। ਹੁਣ ਸਾਡਾ ਹੈ ਤਾਂ ਪੱਕਾ ਹੀ ਹੈ, ਪਰ ਵੀ ਮਤਲਬ ਲੈਣੀ ਲੈਣੀ ਆ ਮਸ਼ੀਨ, ਕਿਉਂਕਿ ਕੰਮ ਦੀ ਅੱਗੇ ਡਿਮਾਂਡ ਬਹੁਤ ਹੈ ਇਹਦੀ। ਤੇ ਬਾਕੀ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਅੱਜ ਲਈ। ਸੋ ਮਿਲਦੇ ਹਾਂ ਜੀ ਕਿਸੇ ਅਗਲੇ ਬਲੌਗ 'ਚ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।